ਜੇ ਤੁਹਾਡੇ ਵਿੱਚੋਂ ਕੋਈ ਇਹੋ ਜਿਹੇ ਦੋਸਤ ਹੈਗੇ ਆ ਜਿਹੜੇ ਮੇਰੇ ਵਾਂਗੂ ਪੰਜਾਬੀ ਮੀਡੀਅਮ ਦੇ ਵਿੱਚ ਪੜ੍ਹੇ ਹੋਏ ਆ, ਤਾਂ ਤੁਸੀਂ ਜ਼ਰੂਰ ਇਹ ਲਾਈਨ ਪੜ੍ਹੀ ਹੋਊਗੀ ਤੇ ਤੁਹਾਨੂੰ ਯਾਦ ਹੋਊ ਕਿ ਭਾਰਤ ਭਿੰਨਤਾਵਾਂ ਭਰਿਆ ਦੇਸ਼ ਹੈ।
अच्छा, हमको सिखा रिया है।
ਯਾਦ ਆਈ ਲਾਈਨ? ਹੁਣ ਇਹ ਭਿੰਨਤਾਵਾਂ ਭਾਰਤ ਦੇ ਵਿੱਚ ਬਹੁਤ ਅੱਡ-ਅੱਡ ਤਰ੍ਹਾਂ ਦੀਆਂ ਨੇ, ਧਰਾਤਲ ਦੀਆਂ ਨੇ, ਜਲਵਾਯੂ ਦੀਆਂ ਨੇ, ਧਰਮਾਂ ਦੀਆਂ ਨੇ, ਬੋਲੀਆਂ ਦੀਆਂ ਨੇ ਤੇ ਨਾਲ ਦੀ ਨਾਲ ਹੀ ਅਮੀਰੀ ਤੇ ਗਰੀਬੀ ਦੀਆਂ ਨੇ। ਹੁਣ ਇੰਡੀਆ ਦੇ ਵਿੱਚ ਕਈ ਏਰੀਏ ਇਹੋ ਜਿਹੇ ਵੀ ਹੈਗੇ ਆ ਜਿੱਥੇ ਇੰਨੀ ਕੁ ਜ਼ਿਆਦਾ ਗਰੀਬੀ ਆ ਕਿ ਲੋਕ ਉੱਥੇ ਡੱਡੂ ਖਾ ਕੇ ਗੁਜ਼ਾਰਾ ਕਰਦੇ ਨੇ, ਪਰ ਦੂਜੇ ਪਾਸੇ ਅਮੀਰੀ ਇੰਨੀ ਕੁ ਜ਼ਿਆਦਾ ਅਮੀਰੀ ਆ ਤੇ ਅੱਜ ਦੀ ਆਪਣੀ ਖਬਰ ਜਿਹੜੀ ਹੈਗੀ ਆ ਉਹ ਇਸੇ ਅਮੀਰੀ ਦੇ ਬਾਰੇ 'ਚ ਆ। ਤੁਸੀਂ ਅਕਸਰ ਮੋੜਾਂ ਦੇ ਉੱਤੇ ਦੇਖਿਆ ਹੋਊਗਾ, ਜਦੋਂ ਪੁਲਿਸ ਵਾਲੇ ਕਿਸੇ ਮੁੰਡੇ ਨੂੰ ਫੜ ਲੈਂਦੇ ਆ ਮੋਟਰਸਾਈਕਲ ਦੇ ਉੱਤੇ, ਫਾਈਨ ਕਰਨ ਲੱਗਦੇ ਆ 500 ਰੁਪਈਏ ਦਾ, 1000 ਦਾ, ਤਾਂ ਬਹੁਤ ਵਾਰੀ ਕਿਵੇਂ ਉਹ ਵਿਚਾਰੇ ਅੱਗਿਓਂ ਹੱਥ ਜੋੜਦੇ ਆ, ਮਿੰਨਤਾਂ ਕਰਦੇ ਆ, ਸਿਰਫ 500 ਰੁਪਈਏ ਦਾ ਫਾਈਨ ਬਚਾਉਣ ਦੇ ਲਈ ਕਿਸੇ ਤੋਂ ਫੋਨ ਕਰਵਾਉਂਦੇ ਆ। ਅੱਜ ਦੀ ਆਪਣੀ ਖਬਰ ਦੇ ਵਿੱਚ ਇੱਕ ਬੰਦਾ ਗੱਡੀ ਚਲਾ ਕੇ ਜਾ ਰਿਹਾ, ਉਹਨੂੰ ਫਾਈਨ ਹੋਇਆ। ਕਿੰਨਾ ਫਾਈਨ ਹੋਇਆ ਉਹ ਸੋਚੋ, 1 ਕਰੋੜ 40 ਲੱਖ ਰੁਪਈਏ ਦਾ ਫਾਈਨ। ਪਹਿਲੀ ਗੱਲ ਤਾਂ ਇਹੀ ਸ਼ਾਇਦ ਤੁਸੀਂ ਸੁਣਿਆ ਨਹੀਂ ਹੋਣਾ, ਮੈਂ ਵੀ ਨਹੀਂ ਸੀ ਸੁਣਿਆ ਕਦੇ, ਮੈਨੂੰ ਵੀ ਮਾਤੜ ਨੂੰ ਕੀ ਪਤਾ ਕਿ ਇੰਨੇ ਫਾਈਨ ਹੋ ਜਾਂਦੇ ਆ ਗੱਡੀਆਂ ਚਲਾਉਣ ਤੇ। ਉਸ ਬੰਦੇ ਨੂੰ 1 ਕਰੋੜ 40 ਲੱਖ ਰੁਪਈਏ ਦਾ ਫਾਈਨ ਹੋਇਆ। ਹੁਣ ਸੋਚੋ ਉਹਨੇ ਕੀ ਕੀਤਾ ਹੋਊ? ਕੁਛ ਨਹੀਂ ਕੀਤਾ, ਉਹਨੇ ਫਾਈਨ ਦਿੱਤਾ ਤੇ ਚੁੱਪ ਕਰਕੇ ਉੱਥੋਂ ਚਲਿਆ ਗਿਆ। ਉਵੇਂ ਜਿਵੇਂ ਜੇਬ ਦੇ ਵਿੱਚੋਂ 50 ਰੁਪਈਏ ਦਾ ਨੋਟ ਕੱਢਣਾ ਹੋਵੇ, ਪੁਲਿਸ ਵਾਲੇ ਨੂੰ ਫੜਾਉਣਾ ਹੋਵੇ ਤੇ ਉੱਥੋਂ ਚਲੇ ਜਾਣਾ ਹੋਵੇ। ਹੁਣ ਇਹ ਕਹਾਣੀ ਪੂਰੀ ਦੀ ਪੂਰੀ ਕੀ ਆ, ਹੁਣ ਮੈਂ ਤੁਹਾਨੂੰ ਦੱਸਦਾ। ਬੈਂਗਲੁਰੂ ਦੀਆਂ ਸੜਕਾਂ ਦੇ ਉੱਤੇ ਪਿਛਲੇ 1 ਸਾਲ ਤੋਂ ਵੀ ਜ਼ਿਆਦਾ ਤੋਂ ਇੱਕ ਬਿਲਕੁਲ ਚਮਕਦੇ ਲਾਲ ਰੰਗ ਦੀ ਬਿਲਕੁਲ ਨਵੀਂ ਫਰਾਰੀ ਘੁੰਮ ਰਹੀ ਸੀ। ਇੱਕ ਤਾਂ ਹੁਣ ਇਹ ਫਰਾਰੀ ਆ ਤੇ ਬਹੁਤ ਜ਼ਿਆਦਾ ਮਹਿੰਗੀ ਸੀ, ਤੇ ਜਦੋਂ ਵੀ ਇਹਦਾ ਮਾਲਕ ਇਹਨੂੰ ਲੈ ਕੇ ਨਿਕਲਦਾ ਤੇ ਲੋਕਾਂ ਦੀਆਂ ਗਰਦਨਾਂ ਮੁੜਨੀਆਂ ਉਹ ਤਾਂ ਸੀਗੀਆਂ ਹੀ, ਪਰ ਨਾਲ ਦੀ ਨਾਲ ਹੀ ਇਸ ਫਰਾਰੀ ਨੇ ਧਿਆਨ ਖਿੱਚਿਆ ਉੱਪਰਲੇ ਅਧਿਕਾਰੀਆਂ ਦਾ। ਹੁਣ ਤੁਸੀਂ ਕਹੋਗੇ ਕਿ ਭਾਈ ਅਗਲੇ ਕੋਲੇ ਪੈਸੇ ਸੀਗੇ, ਉਹਨੇ ਫਰਾਰੀ ਲੈ ਲਈ ਤੇ ਉਹ ਘੁੰਮਣ ਲੱਗ ਗਿਆ, ਇਹਦੇ 'ਚ ਪ੍ਰੋਬਲਮ ਕੀ ਆ? ਇਹਦੇ 'ਚ ਸਿਰਫ ਇੱਕ ਪ੍ਰੋਬਲਮ ਆ, ਇੱਕ ਹੋਰ ਰੂਲ ਆ ਜਿਹਦਾ ਫਿਰ ਮੈਨੂੰ ਨਹੀਂ ਪਤਾ ਸੀ, ਮੈਨੂੰ ਇਸ ਖਬਰ ਤੋਂ ਬਾਅਦ ਹੀ ਉਹਦਾ ਪਤਾ ਲੱਗਿਆ। ਇਹ ਜਿਹੜੀ ਫਰਾਰੀ ਸੀ ਇਹ ਰਜਿਸਟਰ ਹੋਈ ਹੋਈ ਸੀਗੀ ਮਹਾਰਾਸ਼ਟਰ ਦੇ ਵਿੱਚ, ਮਤਲਬ ਕਿ ਇਹਦਾ ਨੰਬਰ ਸੀਗਾ ਮਹਾਰਾਸ਼ਟਰ ਦਾ, ਪਰ ਇਹਦਾ ਓਨਰ ਇਹਨੂੰ ਪਿਛਲੇ 1.5 ਸਾਲ ਤੋਂ ਕਿੱਥੇ ਲੈ ਕੇ ਫਿਰ ਰਿਹਾ ਸੀ? ਬੈਂਗਲੁਰੂ ਦੇ ਵਿੱਚ, ਮਤਲਬ ਕਿ ਕਰਨਾਟਕ ਦੇ ਵਿੱਚ। ਹੁਣ ਇੰਡੀਆ ਦੇ ਵਿੱਚ ਇੱਕ ਰੂਲ ਆ, ਕਿਸੇ ਵੀ ਹੋਰ ਸਟੇਟ ਦੀ ਜੇ ਗੱਡੀ ਹੋਵੇ ਤੇ ਜੇ ਉਹਨੂੰ 1 ਸਾਲ ਤੋਂ ਜ਼ਿਆਦਾ ਦੂਸਰੀ ਸਟੇਟ ਦੇ ਵਿੱਚ ਹੀ ਹੋ ਚੁੱਕਿਆ ਹੋਵੇ ਤਾਂ ਉਹਦੇ ਉੱਪਰ ਕੁਝ ਫਾਈਨ ਬਣਦਾ ਵਾ, ਤੇ ਜਿਉਂ-ਜਿਉਂ ਗੱਡੀ ਦੀ ਕੀਮਤ ਵਧੀ ਜਾਣੀ ਆ ਇਹ ਫਾਈਨ ਵੀ ਵਧੀ ਜਾਣਾ ਵਾ। ਹੁਣ ਜਿਹੜੀ ਇਹ ਫਰਾਰੀ ਸੀ ਇਹਦੀ ਕੀਮਤ ਸੀਗੀ 7.5 ਕਰੋੜ, ਤਾਂ ਇਸ ਕਰਕੇ ਇਹਦਾ ਜਿਹੜਾ ਫਾਈਨ ਬਣਦਾ ਸੀ ਉਹ ਬਣਦਾ ਸੀਗਾ 1 ਕਰੋੜ ਤੇ 40 ਲੱਖ ਰੁਪਈਏ। ਹੁਣ ਜਦੋਂ ਛੋਟੇ ਅਧਿਕਾਰੀਆਂ ਤੱਕ ਇਹ ਗੱਲ ਪਹੁੰਚੀ, ਮਾਮਲਾ ਵੱਡਾ ਵਾ, ਬੰਦਾ ਵੀ ਬਹੁਤ ਵੱਡਾ ਹੋਊਗਾ ਤੇ ਅਮਾਉਂਟ ਵੱਡੀ ਆ, ਉਹ ਇਕੱਲੇ ਉਹਨੂੰ ਹੱਥ ਪਾ ਨਹੀਂ ਸਕਦੇ। ਪਹਿਲਾਂ ਉਹਨਾਂ ਨੇ ਗੱਲ ਕੀਤੀ ਉੱਪਰਲੇ ਅਧਿਕਾਰੀਆਂ ਨਾਲ, ਉਹਨਾਂ ਨੂੰ ਦੱਸਿਆ ਕਿ ਭਾਈ ਇਸ ਇਸ ਤਰ੍ਹਾਂ ਕਰਕੇ ਇੱਕ ਕੇਸ ਆ, ਹੁਣ ਤੁਸੀਂ ਦੇਖ ਲਓ ਤੁਸੀਂ ਕੀ ਕਰਨਾ ਚਾਹੁੰਦੇ ਹੋ।
ਕਿਉਂਕਿ ਛੋਟੇ ਅਧਿਕਾਰੀ ਕੀ ਕਰ ਸਕਦੇ ਆ? ਜੇ ਉੱਪਰੋਂ ਹਦਾਇਤ ਹੋਊਗੀ ਤਾਂ ਰੋਕ ਲੈਣਗੇ, ਨਹੀਂ ਤਾਂ ਜਾਣ ਦੇਣਗੇ। ਉੱਪਰਲੇ ਅਧਿਕਾਰੀਆਂ ਨੇ ਕਿਹਾ ਨਹੀਂ, ਇਸ ਬੰਦੇ ਨੂੰ ਫੜੋ, ਕਿਉਂਕਿ ਫਾਈਨ ਦੀ ਜਿਹੜੀ ਅਮਾਉਂਟ ਆ ਉਹ ਕੋਈ ਛੋਟੀ ਮੋਟੀ ਨਹੀਂ ਹੈਗੀ। ਤਾਂ ਇਸ ਕਰਕੇ ਪਿਛਲੇ ਵੀਰਵਾਰ ਦੇ ਦਿਨ ਬੰਗਲੁਰੂ ਦੇ ਲਾਲਬਾਗ ਚੌਂਕ ਦੇ ਵਿੱਚ ਪੁਲਿਸ ਵਾਲਿਆਂ ਨੇ ਇਸ ਫਰਾਰੀ ਓਨਰ ਨੂੰ ਰੋਕ ਲਿਆ ਤੇ ਉਹਨੂੰ ਕਹਿੰਦੇ ਕਿ ਭਾਈ ਸਾਹਿਬ, ਦੋ ਆਪਸ਼ਨ ਨੇ ਤੁਹਾਡੇ ਕੋਲੇ, ਜਾਂ ਤਾਂ ਖੜੇ ਪੈਰ 1 ਕਰੋੜ 40 ਲੱਖ ਰੁਪਏ ਦਾ ਜੁਰਮਾਨਾ ਭਰਵਾ ਦਿਓ, ਨਹੀਂ ਤਾਂ ਤੁਹਾਡੀ ਗੱਡੀ ਅਸੀਂ ਬੰਦ ਕਰਕੇ ਇੱਥੋਂ ਲੈ ਜਾਣੀ ਆ। ਹੁਣ ਗੱਡੀ ਵਾਲਾ ਵੀ ਕੋਈ ਛੋਟਾ ਮੋਟਾ ਬੰਦਾ ਨਹੀਂ ਹੈਗਾ, 7.5 ਕਰੋੜ ਦੀ ਉਹਦੇ ਕੋਲ ਫਰਾਰੀ ਹੈਗੀ ਹੈ SF90 ਸਟਰਾਡੇਲ। ਸ਼ਾਇਦ ਪੁਲਿਸ ਵਾਲਿਆਂ ਨੇ ਐਕਸਪੈਕਟ ਹੀ ਨਹੀਂ ਕੀਤਾ ਹੋਣਾ। ਉਹਨੇ ਕੀ ਕੀਤਾ, ਨਾਲ ਦੀ ਨਾਲ ਹੀ ਇੰਨਾ ਜੁਰਮਾਨਾ ਭਰਿਆ ਤੇ ਚੁੱਪ ਕਰਕੇ ਉੱਥੋਂ ਚਲਿਆ ਗਿਆ।
ये बाबूराव का स्टाइल है।
ਹੁਣ ਇੱਕ ਪਾਸੇ ਤਾਂ ਇਹ ਜਿਹੜੀ ਖਬਰ ਹੈਗੀ ਆ ਆਪਣੇ ਆਪ ਦੇ ਵਿੱਚ ਬਹੁਤ ਹੀ ਅਜੀਬ ਆ, ਤੇ ਈਵਨ ਇਹਦੇ ਵਿਚਲੇ ਜਿਹੜੇ ਦੋ ਕਾਨੂੰਨ ਨੇ ਉਹ ਵੀ ਬੜੇ ਅਜੀਬ ਸੀ, ਕਮ ਸੇ ਕਮ ਮੇਰੇ ਲਈ। ਮੈਨੂੰ ਉਹਦੇ ਬਾਰੇ ਪਹਿਲਾਂ ਨਹੀਂ ਪਤਾ ਸੀ ਕਿ ਇੰਨਾ ਜ਼ਿਆਦਾ ਫਾਈਨ ਲੱਗ ਜਾਂਦਾ ਵਾ ਕਿਸੇ ਹੋਰ ਸਟੇਟ ਦੇ ਵਿੱਚ 1 ਸਾਲ ਤੋਂ ਜ਼ਿਆਦਾ ਗੱਡੀ ਰੱਖਣ ਦਾ। ਦੂਸਰੀ ਚੀਜ਼ ਆਪਾਂ ਨੂੰ ਇਹ ਪਤਾ ਲੱਗਦੀ ਹੈ ਕਿ ਇੰਡੀਆ ਦੇ ਵਿੱਚ ਅਮੀਰੀ ਤੇ ਗਰੀਬੀ ਦਾ ਆਪਸ 'ਚ ਅੰਤਰ ਇੰਨਾ ਕੁ ਜ਼ਿਆਦਾ ਵੱਡਾ ਵਾ। ਅਗਲੀ ਚੀਜ਼, ਕਿਉਂਕਿ ਇਸ ਕਹਾਣੀ ਦੇ ਵਿੱਚ ਕਹਾਣੀਆਂ ਬਹੁਤ ਨੇ, ਇਸ ਬੰਦੇ ਨੇ ਅਸਲ ਦੇ ਵਿੱਚ ਗੱਡੀ ਮਹਾਰਾਸ਼ਟਰ 'ਚ ਰਜਿਸਟਰ ਪਹਿਲਾਂ ਕਿਉਂ ਕਰਵਾਈ ਸੀ? ਟੈਕਸ ਤੋਂ ਬਚਣ ਦੇ ਲਈ। ਕਿਉਂਕਿ ਇਹ ਜਿਹੜਾ ਬੰਦਾ ਕੋਈ ਬਹੁਤ ਵੱਡਾ ਬਿਜ਼ਨਸਮੈਨ ਆ, ਪੂਰੇ ਇੰਡੀਆ ਦੇ ਵਿੱਚ ਇਹਦੇ 60 ਤੋਂ ਜ਼ਿਆਦਾ ਥਾਵਾਂ ਦੇ ਉੱਪਰ ਕਾਰੋਬਾਰ ਚੱਲਦੇ ਆ, ਤਾਂ ਕਿਸੇ ਵੀ ਥਾਂ ਦੇ ਉੱਤੇ ਕਿਸੇ ਵੀ ਸ਼ਹਿਰ ਦੇ ਵਿੱਚ ਇਹ ਗੱਡੀ ਰਜਿਸਟਰ ਕਰਵਾ ਸਕਦਾ ਸੀ। ਮਹਾਰਾਸ਼ਟਰ ਦੇ ਵਿੱਚ ਗੱਡੀ ਰਜਿਸਟਰ ਕਿਉਂ ਕਰਵਾਈ? ਕਿਉਂਕਿ ਮਹਾਰਾਸ਼ਟਰ ਦੇ ਵਿੱਚ ਗੱਡੀਆਂ ਦੇ ਉੱਪਰ ਟੈਕਸ ਸਭ ਤੋਂ ਜ਼ਿਆਦਾ ਘੱਟ ਆ। ਪਰ ਹੁਣ ਦੇਖੋ ਮਤਲਬ ਕਿੰਨੀ ਜ਼ਿਆਦਾ ਅਜੀਬ ਚੀਜ਼ ਹੋਈ ਇੱਥੇ, ਜਿਹੜੇ ਟੈਕਸ ਨੂੰ ਬਚਾਉਣ ਦੇ ਲਈ ਬੰਦੇ ਨੇ ਮਹਾਰਾਸ਼ਟਰ ਦੇ ਵਿੱਚ ਗੱਡੀ ਰਜਿਸਟਰ ਕਰਵਾਈ ਤੇ ਉਹੀ ਚੀਜ਼ ਕਿੰਨੀ ਜ਼ਿਆਦਾ ਵੱਡੀ ਅੱਗੇ ਨੁਕਸਾਨ ਕਰ ਗਈ। ਅਗਲੀ ਚੀਜ਼ ਇੱਥੇ ਇਹ ਹੈਗੀ ਆ ਕਿ ਨਾਰਮਲੀ ਇਹੋ ਜਿਹੇ ਵੱਡੇ ਬੰਦਿਆਂ ਨੂੰ ਕੋਈ ਹੱਥ ਨਹੀਂ ਪਾਉਂਦਾ, ਛੋਟੇ ਅਧਿਕਾਰੀ ਬਿਲਕੁਲ ਨਹੀਂ, ਤੇ ਵੱਡਿਆਂ ਨੇ ਵੀ ਹਾਂ ਕਿਉਂ ਕਹੀ, ਉਹਦਾ ਇੱਕ ਕਾਰਨ ਆ। ਬੰਗਲੁਰੂ ਦੇ ਵਿੱਚ ਰਹਿੰਦੇ ਨੇ ਬਹੁਤ ਜ਼ਿਆਦਾ ਅਮੀਰ ਲੋਕ, ਪਰ ਬੰਗਲੁਰੂ ਦੇ ਵਿੱਚ ਕਾਰ ਲੈਣ ਦੇ ਉੱਤੇ ਟੈਕਸ ਬਹੁਤ ਜ਼ਿਆਦਾ ਆ, ਤੇ ਇਹਨਾਂ ਸਾਰੇ ਅਮੀਰ ਲੋਕਾਂ ਨੇ ਹੁਣ ਇੱਕ ਰਸਤਾ ਲੱਭਿਆ ਹੋਇਆ, ਮਹਾਰਾਸ਼ਟਰ ਦੇ ਵਿੱਚ ਜਾਂਦੇ ਆ, ਗੱਡੀ ਰਜਿਸਟਰ ਕਰਵਾਉਂਦੇ ਆ ਤੇ ਬੰਗਲੁਰੂ 'ਚ ਉਹਨੂੰ ਚਲਾਉਂਦੇ ਆ। ਤੇ ਹੁਣ ਇਸੇ ਚੀਜ਼ ਨੂੰ ਰੋਕਣ ਦੇ ਲਈ ਬੰਗਲੁਰੂ ਵਾਲਿਆਂ ਨੇ ਕਿਹਾ ਵੀ ਠੀਕ ਆ, ਕੰਨ ਜੇ ਸਿੱਧੇ ਤਰੀਕੇ ਨਾਲ ਨਹੀਂ ਫੜਨਾ ਤਾਂ ਹੁਣ ਅਸੀਂ ਉਲਟੇ ਤਰੀਕੇ ਦੇ ਨਾਲ ਫੜਾਂਗੇ। ਤੇ ਉਲਟਾ ਹੁਣ ਜਿਹੜਾ ਟੈਕਸ ਆ, ਕਿਉਂਕਿ ਹੁਣ ਮੈਨੂੰ ਨਹੀਂ ਪਤਾ ਕਿ ਬੰਗਲੁਰੂ ਤੇ ਮਹਾਰਾਸ਼ਟਰ ਦੇ ਆਪਸ 'ਚ ਟੈਕਸ ਦਾ ਫਰਕ ਕਿੰਨਾ, ਪਰ ਹੁਣ ਜਿਹੜਾ ਇਹ ਫਾਈਨ ਪਿਆ ਕਰੂਗਾ ਇਹਨਾਂ ਲੋਕਾਂ ਨੂੰ, ਅਮੀਰਾਂ ਨੂੰ, ਉਹਦੀ ਅਮਾਉਂਟ ਤੁਸੀਂ ਆਪੇ ਹੀ ਹਿਸਾਬ ਲਾ ਲਓ। ਪਿਛਲੇ ਮਹੀਨੇ ਹੀ ਬੰਗਲੁਰੂ ਅਧਿਕਾਰੀਆਂ ਨੇ ਇਹੋ ਜਿਹੇ ਗੱਡੀਆਂ ਦੇ ਓਨਰਸ ਦੇ ਉੱਪਰ ਐਕਸ਼ਨ ਲੈਣਾ ਸ਼ੁਰੂ ਕੀਤਾ ਤੇ ਸਿਰਫ ਇੱਕ ਮਹੀਨੇ ਦੇ ਅੰਦਰ ਅੰਦਰ ਕਿੰਨੀ ਕਮਾਈ ਕਰ ਲਈ ਜੁਰਮਾਨੇ ਤੋਂ? 40 ਕਰੋੜ ਰੁਪਈਏ ਤੋਂ ਵੀ ਜ਼ਿਆਦਾ। ਮੈਕਸਮਿਲੀਅਨ ਆਰਥਰ ਫੌਸ਼ ਦੁਨੀਆ ਦਾ ਇੱਕ ਜਾਣਿਆ ਪਛਾਣਿਆ ਯੂਟਿਊਬਰ ਆ, ਜਿਹਦਾ ਨਿਕਨੇਮ ਹੈਗਾ ਮੈਕਸ ਫੌਸ਼। 30 ਸਾਲ ਦੀ ਇਹਦੀ ਉਮਰ ਆ। ਕੁਛ ਦਿਨਾਂ ਦੀ ਗੱਲ ਆ, ਉਹਨੇ ਇੱਕ ਪਲੇਨ ਦੀ ਟਿਕਟ ਬੁੱਕ ਕੀਤੀ, ਪਰ ਕਿਸੇ ਕਾਰਨ ਦੇ ਕਰਕੇ ਉਸ ਫਲਾਈਟ ਦੇ ਉੱਪਰ ਨਹੀਂ ਜਾ ਸਕਿਆ। ਫਾਈਨਲੀ ਫੌਸ਼ ਨੇ ਇਹ ਕਹਿਤਾ ਕਿ ਭਾਈ ਮੈਂ ਤੁਹਾਡੀ ਫਲਾਈਟ ਦੇ ਉੱਪਰ ਨਹੀਂ ਗਿਆ, ਜਿਹੜਾ ਮੈਂ ਤੁਹਾਨੂੰ ਕਿਰਾਇਆ ਦਿੱਤਾ ਸੀਗਾ, ਟਿਕਟ ਲਈ ਸੀਗੀ, ਉਹਦੇ ਚੋਂ ਆਪਦੇ ਪੈਸੇ ਕੱਟ ਕੇ ਬਾਕੀ ਦੇ ਮੈਨੂੰ ਰੀਫੰਡ ਕਰ ਦਿਓ। ਪਰ ਅੱਗਿਓਂ ਏਅਰਲਾਈਨ ਵਾਲਿਆਂ ਨੇ ਉਹਨੂੰ ਕੀ ਕਿਹਾ? ਏਅਰਲਾਈਨ ਵਾਲੇ ਕਹਿੰਦੇ ਰੀਫੰਡ ਸਿਰਫ ਇੱਕ ਹੀ ਕੰਡੀਸ਼ਨ ਦੇ ਵਿੱਚ ਅਸੀਂ ਕਰਦੇ ਹਾਂ, ਸਾਡੀ ਇਹ ਪਾਲਿਸੀ ਆ ਜੀ, ਤੇ ਕੰਡੀਸ਼ਨ ਕੀ ਦੱਸੀ? ਜੇ ਟਿਕਟ ਲੈਣ ਵਾਲੇ ਵਿਅਕਤੀ ਦੀ ਮੌਤ ਹੋ ਜਾਂਦੀ ਆ, ਸਿਰਫ ਉਸ ਕੇਸ ਦੇ ਵਿੱਚ ਇਹਨੂੰ ਰੀਫੰਡ ਕੀਤਾ ਜਾ ਸਕਦਾ।
तुम्हें शर्म है कुछ? कुछ शर्म हया है?
ਹੁਣ ਆਪਾਂ ਨੂੰ ਇਹ ਗੱਲ ਚੰਗੀ ਤਰ੍ਹਾਂ ਪਤਾ ਵਾ ਕਿ ਬਹੁਤ ਸਾਰੇ ਦੁਨੀਆ ਦੇ ਵਿੱਚ ਲੋਕ ਰਹਿੰਦੇ ਜਿਹੜੇ ਟਿਕਟ ਖਰੀਦ ਲੈਂਦੇ ਆ, ਪਰ ਬਾਅਦ ਦੇ ਵਿੱਚੋਂ ਕਿਸੇ ਕਾਰਨ ਕਰਕੇ ਨਹੀਂ ਜਾ ਸਕਦੇ, ਤੇ ਉਹਨਾਂ ਦੇ ਵਿੱਚੋਂ ਕਿੰਨੇ ਕੁ ਦੀ ਮੌਤ ਹੋਣੀ ਹੁੰਦੀ ਆ। ਤੇ ਸੈਕੰਡਲੀ, ਜੇ ਕਿਸੇ ਦੀ ਮੌਤ ਹੀ ਹੋ ਗਈ ਤਾਂ ਬਾਅਦ ਦੇ ਵਿੱਚ ਰੀਫੰਡ ਕਿਹਨੂੰ ਚਾਹੀਦਾ ਵਾ? ਤਾਂ ਇਸ ਕਰਕੇ ਇਹ ਏਅਰਲਾਈਨ ਵਾਲਿਆਂ ਦਾ ਆਪਣਾ ਹੀ ਇੱਕ ਬਣਾਇਆ ਹੋਇਆ ਰੂਲ ਆ ਜਿਹੜਾ ਹਮੇਸ਼ਾ ਉਹਨਾਂ ਦੇ ਫੇਵਰ 'ਚ ਕੰਮ ਕਰਦਾ। ਪਰ ਇਸ ਵਾਰ ਉਹਨਾਂ ਦਾ ਜਿਹੜਾ ਪਾਲਾ ਸੀਗਾ ਉਹ ਕਿਹਦੇ ਨਾਲ ਪਿਆ ਸੀਗਾ? ਮੈਕਸ ਫੌਸ਼ ਦੇ ਨਾਲ। ਹੁਣ ਮੈਕਸ ਫੌਸ਼ ਇੱਥੇ ਏਅਰਲਾਈਨ ਵਾਲਿਆਂ ਨੂੰ ਸਬਕ ਸਿਖਾਉਣਾ ਚਾਹੁੰਦਾ ਸੀ, ਤਾਂ ਉਹਨੇ ਕਿਹਾ ਵੀ ਠੀਕ ਆ, ਭਾਵੇਂ ਹੁਣ ਮੈਂ ਮਰ ਜਾਵਾਂ ਪਰ ਤੁਹਾਨੂੰ ਸਬਕ ਜ਼ਰੂਰ ਸਿਖਾਊਂਗਾ। ਤੇ ਫਾਈਨਲੀ ਮੈਕਸ ਫੌਸ਼ ਕੀ ਕਰਦਾ? ਉਹ ਮਰ ਜਾਂਦਾ। ਨਹੀਂ ਲਿਟਰਲੀ, ਪਰ ਜਿਵੇਂ ਏਅਰਲਾਈਨ ਵਾਲਿਆਂ ਨੇ ਵੀ ਦਿਮਾਗ ਲਾਇਆ, ਉਸੇ ਤਰ੍ਹਾਂ ਹੀ ਮੈਕਸ ਫੌਸ਼ ਨੇ ਵੀ ਦਿਮਾਗ ਲਾਇਆ। ਉੱਤਰੀ ਇਟਲੀ ਦਾ ਇੱਕ ਬਹੁਤ ਛੋਟਾ ਜਿਹਾ ਇਲਾਕਾ ਵਾ ਸੈਬੋਰਗਾ, ਉਹਦੇ ਆਪਣੇ ਹੀ ਰੂਲ ਆ, ਆਉਂਦਾ ਭਾਵੇਂ ਉਹ ਇਟਲੀ ਦੇ ਵਿੱਚ ਆ। ਤੇ ਸੈਕੰਡਲੀ ਉੱਥੇ ਰਾਣੀ ਆ, ਛੋਟਾ ਜਿਹਾ ਇਲਾਕਾ ਵਾ, ਖੇਤੀਬਾੜੀ ਨਾਲ ਰਿਲੇਟਡ ਆ ਤੇ ਬੜੇ ਸਿੰਪਲ ਜਿਹੇ ਉਹ ਲੋਕ ਨੇ। ਇੰਨੇ ਕੁ ਸਿੰਪਲ ਜੇ ਕਿ ਮੈਕਸ ਫੌਸ਼ ਵਰਗਾ ਇੱਕ ਯੂਟਿਊਬਰ ਹੀ ਉਹਨਾਂ ਦੇ ਲਈ ਬਹੁਤ ਵੱਡੀ ਸੈਲੀਬ੍ਰਿਟੀ ਬਣਦਾ ਵਾ। ਤਾਂ ਮੈਕਸ ਫੌਸ਼ ਕੀ ਕਰਦਾ? ਉਸ ਏਰੀਏ ਦੇ ਵਿੱਚ ਪਹੁੰਚਦਾ ਤੇ ਈਵਨ ਉੱਥੋਂ ਦੀ ਰਾਜਕੁਮਾਰੀ ਨੀਨਾ ਮੈਂਗੈਤੋ ਦੇ ਨਾਲ ਵੀ ਮਿਲਦਾ ਵਾ ਤੇ ਉਹਨੂੰ ਇਹ ਸਾਰੀ ਗੱਲਬਾਤ ਦੱਸਦਾ। ਨੀਨਾ ਮੈਂਗੈਤੋ ਇਸ ਗੱਲ ਦੇ ਉੱਤੇ ਹੱਸਦੇ ਆ ਤੇ ਨਾਲ ਦੀ ਨਾਲ ਹੀ ਆਪਣੇ ਅਧਿਕਾਰੀਆਂ ਨੂੰ ਇਹ ਕਹਿੰਦੇ ਆ ਕਿ ਠੀਕ ਆ ਭਾਈ, ਕਿ ਤੁਸੀਂ ਮੈਕਸ ਫੌਸ਼ ਨੂੰ ਇੱਕ ਡੈਥ ਸਰਟੀਫਿਕੇਟ ਜਾਰੀ ਕਰ ਦਿਓ। ਮੈਕਸ ਫੌਸ਼ ਇਟਲੀ ਦੇ ਉਸ ਏਰੀਏ ਸੈਬੋਰਗਾ ਤੋਂ ਡੈਥ ਸਰਟੀਫਿਕੇਟ ਲੈਂਦਾ ਵਾ
मौत को छू के टक से वापस आ सकता हूं।
ਤੇ ਵਾਪਸ ਉਸ ਏਅਰਲਾਈਨ ਦੇ ਕੋਲੇ ਪਹੁੰਚ ਜਾਂਦਾ ਵਾ। ਇੱਕ ਚੀਜ਼ ਮੈਂ ਤੁਹਾਨੂੰ ਦੱਸਣੀ ਭੁੱਲ ਗਿਆ, ਰੀਫੰਡ ਦੀ ਅਮਾਉਂਟ ਟੋਟਲ ਕਿੰਨੀ ਸੀ? ਇੰਡੀਅਨ ਕਰੰਸੀ ਦੇ ਮੁਤਾਬਕ ਸਿਰਫ 4300 ਰੁਪਈਆ। ਅਮਾਉਂਟ ਕੋਈ ਖਾਸ ਨਹੀਂ ਸੀ, ਬਸ ਸਿਰਫ ਇੰਨਾ ਸੀ ਕਿ ਮੈਕਸ ਫੌਸ਼ ਏਅਰਲਾਈਨ ਵਾਲਿਆਂ ਨੂੰ ਇੱਕ ਸਬਕ ਸਿਖਾਉਣਾ ਚਾਹੁੰਦਾ ਸੀ। ਉਹਨਾਂ ਨੂੰ ਸਿਰਫ ਇਹ ਦੱਸਣਾ ਚਾਹੁੰਦਾ ਸੀ ਕਿ ਅਸਲ ਦੇ ਵਿੱਚ ਤੁਹਾਡੇ ਰੂਲ ਕਿੰਨੇ ਕੁ ਜ਼ਿਆਦਾ ਕਨਿੰਗ ਨੇ, ਘਟੀਆ ਨੇ ਤੁਹਾਡੇ ਆਪਣੇ ਯਾਤਰੀਆਂ ਦੇ ਲਈ। ਤਾਂ ਹੁਣ ਮੈਕਸ ਫੌਸ਼ ਆਪਣਾ ਡੈਥ ਸਰਟੀਫਿਕੇਟ ਉਹਨਾਂ ਨੂੰ ਦਿਖਾ ਦਿੰਦਾ। ਹੁਣ ਉਹ ਅੱਗਿਓਂ ਕੁਝ ਨਹੀਂ ਕਰ ਸਕਦੇ, ਉਹਨਾਂ ਨੂੰ ਉਹ ਮੇਲ ਕਰਦਾ ਤੇ ਅੱਗਿਓਂ ਏਅਰਲਾਈਨ ਵਾਲੇ ਕਹਿੰਦੇ ਆ ਠੀਕ ਆ ਜੀ, ਅਸੀਂ ਤੁਹਾਨੂੰ ਰੀਫੰਡ ਕਰਦੇ ਹਾਂ, ਤੁਸੀਂ ਆਪਣਾ ਬੈਂਕ ਅਕਾਊਂਟ ਸਾਨੂੰ ਦੱਸ ਦਿਓ। ਪਰ ਇੱਥੇ ਆ ਕੇ ਇੱਕ ਵਾਰੀ ਫੇਰ ਮੈਕਸ ਫੌਸ਼ ਉਹਨਾਂ ਦੀ ਬੇਇੱਜ਼ਤੀ ਕਰਦਾ, ਕਿਉਂਕਿ ਅਸਲ ਦੇ ਵਿੱਚ ਤਾਂ ਹੈ ਫਰਾਡ ਆ, ਕਿਉਂਕਿ ਅਸਲੀ ਦੇ ਵਿੱਚ ਤਾਂ ਮੈਕਸ ਫੌਸ਼ ਹਾਲੇ ਵੀ ਜ਼ਿੰਦਾ ਵਾ। ਤਾਂ ਇਸ ਕਰਕੇ ਉਹ ਉਹਨਾਂ ਨੂੰ ਆਪਣਾ ਕੋਈ ਬੈਂਕ ਅਕਾਊਂਟ ਵਗੈਰਾ ਨਹੀਂ ਦੱਸਦਾ, ਸਿਰਫ ਇੰਨਾ ਕਹਿੰਦਾ ਕਿ ਮੈਂ ਸਿਰਫ ਤੁਹਾਨੂੰ ਤੁਹਾਡਾ ਅਸਲੀ ਚਿਹਰਾ ਦਿਖਾਉਣਾ ਚਾਹੁੰਦਾ ਸੀ। ਪਿਛਲੇ ਕੁਝ ਸਾਲਾਂ ਤੋਂ YouTube ਦੇ ਉੱਤੇ ਜਿਹੜੇ ਵੀਡੀਓ ਸਭ ਤੋਂ ਜ਼ਿਆਦਾ ਦੇਖੇ ਜਾ ਰਹੇ ਆ ਤੇ ਜਿਸ ਤਰ੍ਹਾਂ ਦੀਆਂ ਕਿਤਾਬਾਂ ਸਭ ਤੋਂ ਜ਼ਿਆਦਾ ਪੜ੍ਹੀਆਂ ਜਾ ਰਹੀਆਂ, ਉਸ ਕੈਟਾਗਰੀ ਦੇ ਵਿੱਚੋਂ ਇੱਕ ਕੈਟਾਗਰੀ ਜਿਹੜੀ ਬਹੁਤ ਹੀ ਜ਼ਿਆਦਾ ਪਪੂਲਰ ਉਹ ਹੈਗੀ ਆ ਮੋਟੀਵੇਸ਼ਨਲ ਕਹਾਣੀਆਂ ਦੀ। ਤੇ ਅੱਜ ਮੈਂ ਵੀ ਤੁਹਾਡੇ ਲਈ ਲੈ ਕੇ ਆਇਆ ਇੱਕ ਅਸਲੀ ਵਾਲੀ ਮੋਟੀਵੇਸ਼ਨਲ ਕਹਾਣੀ ਜਿਹੜੀ ਬਹੁਤ ਹੀ ਜ਼ਿਆਦਾ ਅਜੀਬ ਆ।
ਤਾਂ ਇੱਕ ਕਹਾਣੀ ਸ਼ੁਰੂ ਹੁੰਦੀ ਹੈ ਅੱਜ ਤੋਂ 60 ਸਾਲ ਪਹਿਲਾਂ ਮੰਗੋਲੀਆ ਦੇ ਵਿੱਚ। ਇੱਕ 7 ਸਾਲ ਦੀ ਉਮਰ ਦਾ ਬੱਚਾ ਵਾ, ਲੜਕਾ ਵਾ। ਉਹਦੇ ਮਾਂ-ਬਾਪ ਬਹੁਤ ਹੀ ਜ਼ਿਆਦਾ ਗਰੀਬ ਨੇ, ਇੰਨੇ ਕੁ ਜ਼ਿਆਦਾ ਗਰੀਬ ਕਿ ਹੋਰ ਉਹਦੀ ਦੇਖਭਾਲ ਨਹੀਂ ਕਰ ਸਕਦੇ, ਉਹਦੇ ਉੱਤੇ ਪੈਸਾ ਨਹੀਂ ਲਾ ਸਕਦੇ। ਬੱਚੇ ਦੀ ਉਮਰ ਇੰਨੀ ਕੁ ਹੋ ਚੁੱਕੀ ਆ ਕਿ ਉਹ ਥੋੜ੍ਹਾ ਬਹੁਤ ਕੋਈ ਕੰਮਕਾਰ ਕਰ ਸਕਦਾ। ਤਾਂ ਇਹ ਮਾਂ-ਬਾਪ ਕੀ ਕਰਦੇ ਆ, ਆਪਣੇ ਹੀ ਇਸ ਔਲਾਦ ਨੂੰ ਇੱਕ ਛੋਟੇ-ਮੋਟੇ ਕੈਟਲ ਫਾਰਮਰ ਨੂੰ, ਮਤਲਬ ਕਿ ਇੱਕ ਇਹੋ ਜਿਹੇ ਬੰਦੇ ਨੂੰ ਜਿਹਦੇ ਕੋਲ ਥੋੜ੍ਹੇ ਬਹੁਤ ਡੰਗਰ ਹੁੰਦੇ ਆ ਤੇ ਉਹਨੂੰ ਕਿਸੇ ਮੁੰਡੇ ਦੀ ਲੋੜ ਹੁੰਦੀ ਆ, ਉਹਨੂੰ ਇਹ ਆਪਣਾ ਬੱਚਾ ਵੇਚ ਦਿੰਦੇ ਆ। ਕਿੰਨੇ ਰੁਪਏ ਦੇ ਵਿੱਚ? ਇੰਡੀਅਨ ਕਰੰਸੀ ਦੇ ਮੁਤਾਬਕ ਸਿਰਫ 600 ਰੁਪਏ ਦੇ ਵਿੱਚ। ਇਸ ਬੱਚੇ ਦਾ ਨਾਮ ਰੱਖਿਆ ਜਾਂਦਾ ਨਿਊ, ਨਿਊ ਜੈਨਸ਼ੈਂਗ। ਤਾਂ 7 ਸਾਲ ਦੀ ਉਮਰ ਤੋਂ ਨਿਊ ਦੀ ਜਿਹੜੀ ਹਾਰਡਸ਼ਿਪ ਵਾਲੀ ਜ਼ਿੰਦਗੀ ਆ ਉਹ ਸ਼ੁਰੂ ਹੋ ਜਾਂਦੀ ਆ। ਪੂਰਾ ਦਿਨ ਡੰਗਰਾਂ ਦੇ ਨਾਲ ਕੰਮ ਕਰਨਾ ਤੇ ਬਹੁਤ ਥੋੜ੍ਹੀ ਜਿਹੀ ਉਹਨੂੰ ਖੁਰਾਕ ਮਿਲਦੀ ਸੀ ਤੇ ਇਸੇ ਤਰ੍ਹਾਂ ਉਹਦਾ ਜੀਵਨ ਸੀ। ਪਰ ਇਸ ਤੋਂ ਸਿਰਫ 2 ਸਾਲ ਤੋਂ ਬਾਅਦ ਇਹ ਵਾਲਾ ਇਨਸਾਨ ਵੀ ਜਿਹਨੇ ਨਿਊ ਨੂੰ ਸਿਰਫ 600 ਰੁਪਏ ਦੇ ਵਿੱਚ ਖਰੀਦਿਆ ਸੀ, ਉਹਦੀ ਆਪਣੀ ਵੀ ਮੌਤ ਹੋ ਜਾਂਦੀ ਆ। ਤਾਂ ਉਸ ਤੋਂ ਬਾਅਦ ਨਿਊ ਰੁਖ ਕਰਦਾ ਵਾ ਇੱਕ ਡੇਅਰੀ ਫੈਕਟਰੀ ਦੇ ਵੱਲ, ਜਿੱਥੇ ਉਹਨੂੰ ਕੰਮ ਮਿਲਦਾ ਵਾ ਬੋਤਲਾਂ ਨੂੰ ਸਾਫ਼ ਕਰਨ ਦਾ। ਹੁਣ ਕਿਉਂਕਿ ਨਿਊ ਨੇ ਆਪਣੇ ਬਚਪਨ ਤੋਂ ਹੀ ਬਹੁਤ ਹੀ ਜ਼ਿਆਦਾ ਹਾਰਡਸ਼ਿਪ ਦੇਖੀ ਆ ਤੇ ਸਰੀਰਕ ਕੰਮ ਉਹਨੇ ਸ਼ੁਰੂ ਤੋਂ ਕੀਤੇ ਹੋਏ ਆ, ਸਰੀਰ ਉਹਦਾ ਉਸ ਤਰ੍ਹਾਂ ਦਾ ਬਣ ਚੁੱਕਿਆ ਤੇ ਨਾਲ ਦੀ ਨਾਲ ਹੀ ਉਹਨੂੰ ਡੇਅਰੀ ਵਾਲੇ ਕੰਮਾਂ ਦੀ, ਦੁੱਧ ਦੀ, ਡੰਗਰਾਂ ਦੀ ਸਾਰੀ ਦੀ ਸਾਰੀ ਨੌਲੇਜ ਆ। ਤਾਂ ਹੌਲੀ ਹੌਲੀ ਕਰਕੇ ਨਿਊ ਇਸ ਫੈਕਟਰੀ ਦੇ ਵਿੱਚ ਆਪਣਾ ਰੈਂਕ ਵਧਾਉਂਦਾ ਜਾਂਦਾ, ਆਪਣਾ ਜਿਹੜਾ ਰੁਤਬਾ ਹੈਗਾ ਉਹ ਬਿਲਕੁਲ ਛੋਟੇ ਵਾਲੇ ਕਰਮਚਾਰੀ ਤੋਂ ਹੋਰ ਉੱਪਰ ਕਰਦਾ ਜਾਂਦਾ। ਕਾਫੀ ਸਾਲ ਇਸੇ ਤਰ੍ਹਾਂ ਡੇਅਰੀ ਸੈਕਟਰ ਦੇ ਵਿੱਚ ਕੰਮ ਕਰਨ ਤੋਂ ਬਾਅਦ ਨਿਊ ਆਪਣੀ ਜ਼ਿੰਦਗੀ ਦੇ ਵਿੱਚ ਇੱਕ ਚੇਂਜ ਚਾਹੁੰਦਾ ਤੇ ਉਸ ਤੋਂ ਬਾਅਦ ਉਹ ਰੁਖ ਕਰਦਾ ਵਾ ਚਾਈਨਾ ਦੀ ਇੱਕ ਬਹੁਤ ਹੀ ਵੱਡੀ ਡੇਅਰੀ ਕੰਪਨੀ ਦੇ ਵੱਲ। ਜਦੋਂ ਨਿਊ ਨੂੰ ਦੇਖਦੇ ਆ, ਉਹਦੀ ਇੰਟਰਵਿਊ ਲੈਂਦੇ ਆ, ਤਾਂ ਉਹਨਾਂ ਨੂੰ ਇਹ ਪਤਾ ਲੱਗਦਾ ਕਿ ਇਸ ਬੰਦੇ ਨੂੰ ਤਾਂ ਡੇਅਰੀ ਸੈਕਟਰ ਦੇ ਬਾਰੇ 'ਚ ਬਹੁਤ ਜ਼ਿਆਦਾ ਨੌਲੇਜ ਆ। ਤਾਂ ਇਸੇ ਕਰਕੇ ਨਿਊ ਨੂੰ ਉਸ ਕੰਪਨੀ ਦੇ ਵਿੱਚ ਜੌਬ ਮਿਲ ਜਾਂਦੀ ਆ। ਤੇ ਇਸ ਤੋਂ ਬਾਅਦ ਸਮਾਂ ਆਪਣੀ ਰਫ਼ਤਾਰ ਚੱਲਦਾ ਜਾਂਦਾ ਤੇ ਇੱਕ ਦਿਨ ਉਹੀ ਨਿਊ ਜੈਨਸ਼ੈਂਗ, ਜਿਹਨੂੰ ਬਹੁਤ ਸਾਲ ਪਹਿਲਾਂ ਉਹਦੇ ਆਪਣੇ ਮਾਪੇ ਨੇ 600 ਰੁਪਈਏ ਦੇ ਵਿੱਚ ਕਿਸੇ ਨੂੰ ਵੇਚਿਆ ਸੀ, ਉਸੇ ਕੰਪਨੀ ਦਾ ਵਾਈਸ ਪ੍ਰੈਜ਼ੀਡੈਂਟ ਬਣ ਜਾਂਦਾ ਤੇ ਉਹਦੀ ਤਨਖਾਹ ਕਿੰਨੀ ਹੋ ਜਾਂਦੀ ਆ? 1,40,000 American dollar. ਪਰ ਨਿਊ ਇੰਨੀ ਕੁ ਕਾਮਯਾਬੀ ਦੇ ਨਾਲ ਖੁਸ਼ ਨਹੀਂ ਹੁੰਦਾ, ਉਹ ਇਸ ਤੋਂ ਕੁਝ ਵੱਡਾ ਕਰਨਾ ਚਾਹੁੰਦਾ ਤੇ ਨਾਲੇ ਆਪਣਾ ਕਰਨਾ ਚਾਹੁੰਦਾ। ਉਹਨੂੰ ਇੰਨੀ ਕੁ ਸਮਝ ਹੁੰਦੀ ਆ ਕਿ ਜਿੰਨੀ ਨੌਲੇਜ ਮੇਰੇ ਕੋਲੇ ਆ, ਹੋਰ ਕਿਸੇ ਨੂੰ ਇੰਨੀ ਨੌਲੇਜ ਨਹੀਂ ਹੈ, ਤਾਂ ਮੈਂ ਕਿਸੇ ਦੇ ਥੱਲੇ ਕੰਮ ਕਿਉਂ ਕਰਾਂ? ਤਾਂ ਫਾਈਨਲੀ ਉਹ ਇਸ ਕੰਪਨੀ ਨੂੰ ਛੱਡ ਦਿੰਦਾ ਤੇ ਆਪਣੀ ਇੱਕ ਕੰਪਨੀ ਸ਼ੁਰੂ ਕਰਦਾ। ਹੁਣ ਇਸ ਤੋਂ ਅੱਗੇ ਤੁਸੀਂ ਸਮਝ ਹੀ ਗਏ ਹੋਵੋਗੇ ਕਿ ਇਹ ਕਹਾਣੀ ਕਿੱਧਰ ਨੂੰ ਜਾ ਰਹੀ ਆ। ਜੇ ਮੈਂ ਪੂਰੀ ਕਹਾਣੀ ਸੁਣਾਉਂਗਾ, ਇਹ ਵੀਡੀਓ ਬਹੁਤ ਜ਼ਿਆਦਾ ਲੰਬਾ ਹੋ ਜਾਣਾ। ਹੁਣ ਮੈਂ ਤੁਹਾਨੂੰ ਲੈ ਚੱਲਦਾ ਇਸ ਕਹਾਣੀ ਦੇ ਬਿਲਕੁਲ ਐਂਡ ਵਾਲੇ ਪਾਰਟ ਦੇ ਵਿੱਚ। ਅੱਜ ਨਿਊ ਜੈਨਸ਼ੈਂਗ ਚਾਈਨਾ ਦਾ ਸਭ ਤੋਂ ਵੱਡਾ ਡੇਅਰੀ ਸੈਕਟਰ ਦਾ ਇਨਸਾਨ ਆ, ਉਹਦੀ ਕੰਪਨੀ ਪੂਰੇ ਚਾਈਨਾ ਦੇ ਵਿੱਚ ਸਭ ਤੋਂ ਜ਼ਿਆਦਾ ਵੱਡੀ ਆ। ਤੇ ਨਿਊ ਜੈਨਸ਼ੈਂਗ, ਜਿਹਨੂੰ ਤਕਰੀਬਨ 60-65 ਸਾਲ ਪਹਿਲਾਂ ਉਹਦੇ ਮਾਪੇ ਨੇ 600 ਇੰਡੀਅਨ ਰੁਪਈਏ ਦੇ ਵਿੱਚ ਕਿਸੇ ਨੂੰ ਵੇਚਤਾ ਸੀ ਗਰੀਬੀ ਦੇ ਕਰਕੇ, ਅੱਜ ਉਹ ਚਾਈਨਾ ਦੇ ਸਭ ਤੋਂ ਜ਼ਿਆਦਾ ਅਮੀਰ ਬੰਦਿਆਂ ਦੇ ਵਿੱਚ ਗਿਣਿਆ ਜਾਂਦਾ।
ਅਕਸਰ ਆਪਾਂ ਇਹ ਚੀਜ਼ ਲੋਕਾਂ ਨੂੰ ਕਹਿੰਦੇ ਸੁਣਿਆ ਵਾ ਵੀ ਜਿਹੜੀਆਂ ਵਾਈਟ ਕਾਲਰ ਜੌਬ ਹੁੰਦੀਆਂ ਨੇ, ਉਹ ਦੇਖਣ ਨੂੰ ਜਾਂ ਸੁਣਨ ਨੂੰ ਤਾਂ ਸੋਹਣੀਆਂ ਲੱਗਦੀਆਂ ਨੇ, ਪਰ ਉਹਨਾਂ ਦੇ ਵਿੱਚ ਵੀ ਜਿਹੜੀ ਕਮਾਈ ਆ ਉਹ ਕੋਈ ਇੰਨੀ ਜ਼ਿਆਦਾ ਨਹੀਂ ਹੁੰਦੀ। ਸੈਲਰੀ ਜ਼ਿਆਦਾ ਹੁੰਦੀ ਆ, ਪਰ ਨਾਲ ਦੀ ਨਾਲ ਹੀ ਉਹਦੇ 'ਚ ਜਿਹੜਾ ਟੈਕਸ ਹੁੰਦਾ ਉਹ ਬਹੁਤ ਹੀ ਜ਼ਿਆਦਾ ਹੁੰਦਾ। ਤੇ ਦੂਸਰੇ ਪਾਸੇ ਜਿਹੜੇ ਲੋਕ ਬਲੂ ਕਾਲਰ ਜੌਬ ਕਰਦੇ ਆ, ਉਹਨਾਂ ਦੀ ਜਿਹੜੀ ਇਨਕਮ ਹੁੰਦੀ ਆ, ਸੈਲਰੀ ਘੱਟ ਹੋਣ ਦੇ ਬਾਵਜੂਦ ਟੈਕਸ ਬਹੁਤ ਹੀ ਜ਼ਿਆਦਾ ਘੱਟ ਹੁੰਦਾ, ਇਸ ਕਰਕੇ ਉਹਨਾਂ ਦੀ ਇਨਕਮ ਬਹੁਤ ਜ਼ਿਆਦਾ ਹੁੰਦੀ ਆ। ਉਦਾਹਰਨ ਦੇ ਤੌਰ ਤੇ ਆਪਣੇ ਕੈਨੇਡਾ ਜਾਂ ਅਮਰੀਕਾ ਗਏ ਹੋਏ ਲੋਕਾਂ ਨੂੰ ਦੇਖ ਲਓ। ਅਕਸਰ ਤੁਸੀਂ ਆਪਣੇ ਦੋਸਤਾਂ, ਮਿੱਤਰਾਂ, ਰਿਸ਼ਤੇਦਾਰਾਂ ਤੋਂ ਸੁਣਿਆ ਹੋਊਗਾ ਕਿ ਟਰੱਕਿੰਗ ਦੇ ਵਿੱਚ ਇੰਨੇ ਕੁ ਜ਼ਿਆਦਾ ਪੈਸੇ ਬਣ ਜਾਂਦੇ ਆ ਜਿੰਨੇ ਆਫਿਸ ਜਾਣ ਵਾਲਿਆਂ ਨੂੰ ਵੀ ਨਹੀਂ ਬਣਦੇ। ਈਵਨ ਹੁਣ ਤਾਂ ਆਪਾਂ ਇਹੋ ਜਿਹੇ ਵੀਡੀਓ ਵੀ ਦੇਖੇ ਹੋਏ ਆ ਜਿਹਦੇ ਉੱਪਰ ਕਈ ਲੋਕਾਂ ਨੇ ਈਵਨ ਭਿਖਾਰੀਆਂ ਦੇ ਉੱਤੇ ਵੀਡੀਓ ਬਣਾਏ ਆ ਤੇ ਦੱਸਿਆ ਕਿ ਭਿਖਾਰੀਆਂ ਦੀ ਇਨਕਮ ਇੰਨੀ ਜ਼ਿਆਦਾ ਆ ਇੱਕ ਮਹੀਨੇ ਦੀ। ਉਹਦਾ ਇੱਕ ਸਿੱਧਾ ਸਿੱਧਾ ਕਾਰਨ ਆ, ਉਹਨਾਂ ਨੂੰ ਕੋਈ ਵੀ ਟੈਕਸ ਨਹੀਂ ਦੇਣਾ ਪੈਂਦਾ। ਕੁਝ ਦਿਨ ਪਹਿਲਾਂ ਇੱਕ ਇੰਡੀਅਨ ਇਨਸਾਨ ਨੇ Reddit ਦੇ ਉੱਪਰ ਇੱਕ ਪੋਸਟ ਪਾਈ। ਉਸ ਪੋਸਟ ਦੇ ਵਿੱਚ ਉਹਨਾਂ ਨੇ ਇੱਕ ਪਾਸੇ ਆਪਦੀ ਆਮਦਨ ਦੱਸੀ ਟੈਕਸ ਕੱਟਣ ਤੋਂ ਬਾਅਦ ਤੇ ਨਾਲ ਦੀ ਨਾਲ ਹੀ ਉਸ ਆਂਟੀ ਦੀ ਆਮਦਨ ਦੱਸੀ ਜਿਹੜੇ ਉਹਨਾਂ ਦੇ ਘਰੇ ਕੰਮ ਕਰਦੇ ਸੀ ਟੈਕਸ ਤੋਂ ਬਾਅਦ ਦੀ। ਤਾਂ ਲੋਕ ਹੈਰਾਨ ਹੋ ਗਏ ਤੇ ਪੂਰੇ ਇੰਟਰਨੈਟ ਦੇ ਉੱਪਰ ਇੱਕ ਨਵੀਂ ਡਿਬੇਟ ਇਹਦੇ ਨਾਲ ਸ਼ੁਰੂ ਹੁੰਦੀ ਆ। ਇਹ ਜਿਹੜੇ ਯੂਜ਼ਰ ਨੇ, ਇਹਨਾਂ ਨੇ ਇਹ ਦੱਸਿਆ ਕਿ ਜਿਹੜੇ ਆਂਟੀ ਮੇਰੇ ਘਰੇ ਕੰਮ ਕਰਦੇ ਆ, ਉਹ ਤਿੰਨ ਘਰਾਂ ਦੇ ਵਿੱਚ ਜਾਂਦੇ ਆ ਤੇ ਕੰਮ ਕਰਦੇ ਆ। ਮਹੀਨੇ ਦੀ ਉਹਨਾਂ ਦੀ ਇਨਕਮ ਹੈਗੀ ਆ 30,000 ਰੁਪਈਆ। ਉਹਨਾਂ ਦੇ ਜਿਹੜੇ ਹਸਬੈਂਡ ਨੇ, ਉਹਨਾਂ ਦੀ ਮਹੀਨੇ ਦੀ ਇਨਕਮ ਹੈਗੀ ਆ 35,000 ਰੁਪਈਆ। ਹੁਣ ਮੈਂ ਤੁਹਾਨੂੰ ਇਹ ਦੱਸ ਦਿੰਨਾ, ਇਹ ਇੱਕ ਵੱਡੇ ਸ਼ਹਿਰ ਦੀ ਗੱਲ ਆ, ਤਾਂ ਇਸ ਕਰਕੇ ਇਨਕਮ ਤੇ ਖਰਚੇ ਉਹ ਦੋਨੇ ਹੀ ਜ਼ਿਆਦਾ ਰਹਿੰਦੇ ਆ। ਤੇ ਇਸ ਅੰਕਲ ਤੇ ਆਂਟੀ ਦਾ ਇੱਕ ਬੇਟਾ ਵਾ ਜਿਹੜਾ ਇੱਕ ਸਾੜੀਆਂ ਦੇ ਸ਼ੋਰੂਮ ਦੇ ਵਿੱਚ ਕੰਮ ਕਰਦਾ ਵਾ, ਉਹਦੀ ਮਹੀਨੇ ਦੀ ਕਮਾਈ ਹੈਗੀ ਆ 30,000। ਤੇ ਇਹਨਾਂ ਦੀ ਜਿਹੜੀ ਬੇਟੀ ਆ ਉਹ ਦਰਜੀ ਦਾ ਕੰਮ ਸਿੱਖ ਰਹੀ ਆ ਤੇ ਜਦੋਂ ਉਹਨੇ ਇਹ ਕੰਮ ਸਿੱਖ ਲਿਆ ਤੇ ਆਪਣਾ ਕੰਮ ਸ਼ੁਰੂ ਕਰਤਾ ਤਾਂ ਉਹਦੀ ਤਕਰੀਬਨ ਮਹੀਨੇ ਦੀ ਇਨਕਮ ਹੋ ਜਾਣੀ ਆ 15 ਤੋਂ ਲੈ ਕੇ 20,000 ਰੁਪਈਆ ਪਰ ਮਹੀਨਾ। ਸਭ ਤੋਂ ਛੋਟਾ ਬੇਟਾ ਉਹ ਸਿੱਖ ਰਿਹਾ ਵਾ ਪਲੰਬਿੰਗ ਦਾ ਕੰਮ ਤੇ ਉਹਦੀ ਵੀ ਸਟਾਰਟਿੰਗ ਦੇ ਵਿੱਚ ਮਹੀਨੇ ਦੀ ਹੋ ਜਾਣੀ ਆ 15,000 ਤੋਂ ਲੈ ਕੇ 25,000 ਰੁਪਈਏ ਤੱਕ ਦੀ। ਅਗਲੀ ਚੀਜ਼, ਇਹ ਜਿੰਨੇ ਵੀ ਕੰਮ ਮੈਂ ਦੱਸੇ ਆ, ਇਹਨਾਂ ਦੇ ਵਿੱਚ ਕਿਸੇ ਦੇ ਵਿੱਚ ਵੀ ਆਮਦਨ ਦੇ ਉੱਪਰ ਕੋਈ ਟੈਕਸ ਨਹੀਂ ਹੈਗਾ। ਤਾਂ ਇਸ ਤਰ੍ਹਾਂ ਦੇ ਨਾਲ ਇਸ ਪੂਰੇ ਪਰਿਵਾਰ ਦੀ ਮਹੀਨੇ ਦੀ ਕਮਾਈ ਬਣ ਜਾਂਦੀ ਆ ਤਕਰੀਬਨ 1,35,000 ਰੁਪਈਆ, ਜਿਹੜੀ ਕਿ ਇਸ Reddit user ਦੀ ਆਪਣੀ ਤੇ ਇਹਨਾਂ ਦੇ ਪਰਿਵਾਰ ਦੀ, ਕਿਉਂਕਿ ਇਸ ਪਰਿਵਾਰ ਦੇ ਵਿੱਚ 4 ਮੈਂਬਰ ਨੇ, ਇਹਨਾਂ ਦੇ ਵਾਈਫ ਤੇ ਇਹਨਾਂ ਦੇ 2 ਬੱਚੇ, ਇਹਨਾਂ ਨੂੰ ਬਹੁਤ ਜ਼ਿਆਦਾ ਟੈਕਸ ਦੇਣਾ ਪੈਂਦਾ, ਤਾਂ ਇਹਨਾਂ ਦੀ ਜਿਹੜੀ ਮੰਥਲੀ ਕਮਾਈ ਆ ਇਸ ਪਰਿਵਾਰ ਤੋਂ ਘੱਟ ਆ। ਉਸ ਆਂਟੀ ਦੇ ਨਾਲੋਂ ਇਹਨਾਂ ਦੀ ਅਸਲ ਦੇ ਵਿੱਚ ਆਮਦਨ ਘੱਟ ਆ ਜਿਹੜੇ ਇਹਨਾਂ ਦੇ ਘਰੇ ਸਫਾਈ ਦਾ ਤੇ ਰਸੋਈ ਦਾ ਕੰਮ ਕਰਦੇ ਆ। ਇਸ ਤੋਂ ਇਲਾਵਾ ਜਿਹੜਾ ਇਹ ਆਂਟੀ ਹੋਣਾਂ ਦਾ ਪਰਿਵਾਰ ਆ, ਇਹਨਾਂ ਨੂੰ ਗੌਰਮੈਂਟ ਵੱਲੋਂ ਬਹੁਤ ਸਾਰੀਆਂ ਸਕੀਮਾਂ ਮਿਲਦੀਆਂ ਨੇ, ਸਬਸਿਡੀਜ਼ ਮਿਲਦੀਆਂ ਨੇ, ਬਿਜਲੀ ਦਾ ਬਿੱਲ ਆ, ਉਹਦੇ 'ਚ ਇਹਨਾਂ ਨੂੰ ਬਹੁਤ ਜ਼ਿਆਦਾ ਛੋਟ ਆ, ਹੋਰ ਬਹੁਤ ਸਾਰੀਆਂ ਚੀਜ਼ਾਂ ਦੇ ਉੱਤੇ ਇਹਨਾਂ ਨੂੰ ਛੋਟ ਮਿਲਦੀ ਆ। ਹੁਣ ਇਸ ਤੋਂ ਪਹਿਲਾਂ ਕਿ ਕੋਈ ਮੇਰਾ ਦੋਸਤ ਮੈਨੂੰ ਬਹੁਤ ਜ਼ਿਆਦਾ ਭੱਦੇ ਕਮੈਂਟ ਕਰਨੇ ਸ਼ੁਰੂ ਕਰ ਦੇ ਕਿ ਤੈਨੂੰ ਗਰੀਬਾਂ ਦੇ ਨਾਲ ਕੀ ਪ੍ਰੋਬਲਮ ਆ, ਮੈਨੂੰ ਕਿਸੇ ਦੇ ਨਾਲ ਕੋਈ ਪ੍ਰੋਬਲਮ ਨਹੀਂ। ਹਰ ਕੋਈ ਆਪਣੇ ਘਰੇ ਚੰਗਾ ਵਸੇ, ਖੁਸ਼ੀ ਵਸੇ, ਹਰੇਕ ਦੇ ਘਰੇ ਲੋੜ ਦੇ ਮੁਤਾਬਕ ਦਾਣੇ ਹੋਣੇ ਚਾਹੀਦੇ ਆ। ਮੈਂ ਸਿਰਫ ਤੁਹਾਨੂੰ ਇੱਥੇ ਇੱਕ ਖਬਰ ਇਸ ਤਰ੍ਹਾਂ ਦੀ ਦੱਸੀ ਜਿਹਦੇ ਵਿੱਚ ਜਿਹੜਾ ਇੰਡੀਆ ਦੀ ਮਿਡਲ ਕਲਾਸ ਹੈਗੀ ਆ, ਉਹਨਾਂ ਦੇ ਉੱਤੇ ਟੈਕਸ ਦਾ ਬੋਝ ਕਿੰਨਾ ਪੈ ਰਿਹਾ। ਈਵਨ ਇਹ ਜਿਹੜੇ Reddit ਦੇ ਯੂਜ਼ਰ ਨੇ, ਇਹਨਾਂ ਨੇ ਵੀ ਇਹੀ ਲਿਖਿਆ ਕਿ ਤੁਸੀਂ ਮੇਰੀ ਪੋਸਟ ਨੂੰ ਗਲਤ ਨਾ ਮੰਨਿਓ, ਮੈਂ ਬਹੁਤ ਹੀ ਖੁਸ਼ ਹਾਂ ਉਸ ਆਂਟੀ ਦੇ ਲਈ ਕਿ ਉਹਨਾਂ ਦਾ ਪਰਿਵਾਰ ਮਹੀਨੇ ਦੀ ਇੰਨੀ ਜ਼ਿਆਦਾ ਇਨਕਮ ਕਮਾ ਰਿਹਾ, ਸਾਰੇ ਮਿਹਨਤ ਕਰ ਰਹੇ ਆ। ਪਰ ਗੱਲ ਫਿਰ ਇੱਥੇ ਆਉਂਦੀ ਆ, ਸਿਰਫ ਇੰਡੀਆ ਦੇ ਵਿੱਚ ਹੀ ਨਹੀਂ, ਪੂਰੀ ਦੁਨੀਆ ਦੇ ਵਿੱਚ ਜਿਹੜਾ ਮਿਡਲ ਕਲਾਸ ਦੇ ਉੱਪਰ ਸਪੈਸ਼ਲ ਬਹੁਤ ਹੀ ਜ਼ਿਆਦਾ ਟੈਕਸ ਲੱਗਦਾ ਵਾ। ਇਹ ਪੋਸਟ ਇੰਨੀ ਕੁ ਜ਼ਿਆਦਾ ਵਾਇਰਲ ਹੁੰਦੀ ਹੈ ਕਿ ਤਕਰੀਬਨ ਇੰਡੀਆ ਦੇ ਜਿੰਨੇ ਵੀ ਵੱਡੇ ਮੀਡੀਆ ਹਾਊਸ ਨੇ, ਚਾਹੇ ਉਹ NDTV ਹੋਇਆ, ਚਾਹੇ news 18 ਹੋਇਆ ਅੰਬਾਨੀ ਹੋਣਾਂ ਵਾਲਾ, ਚਾਹੇ ਇਕਨੋਮਿਕ ਟਾਈਮਜ਼ ਹੋਇਆ, ਚਾਹੇ ਮਿੰਟ ਹੋਇਆ ਤੇ ਚਾਹੇ ਟਾਈਮਜ਼ ਆਫ ਇੰਡੀਆ, ਸਾਰਿਆਂ ਨੇ ਇਹ ਖਬਰ ਆਪਣੇ ਆਪਣੇ ਪਲੇਟਫਾਰਮ ਦੇ ਉੱਪਰ ਸ਼ੇਅਰ ਕੀਤੀ ਆ। ਅਕਸਰ ਆਪਾਂ ਖਬਰਾਂ ਦੇ ਵਿੱਚ ਇਹ ਸੁਣਦੇ ਹਾਂ ਕਿ ਫਲਾਣੀ ਜਗ੍ਹਾ ਦੇ ਉੱਤੇ ਇੰਨੀ ਜ਼ਿਆਦਾ ਕਿਸਾਨਾਂ ਦੀ ਜ਼ਮੀਨ ਗੌਰਮੈਂਟ ਨੇ ਅਕਵਾਇਰ ਕਰ ਲਈ, ਇੰਨਾ ਮੁਆਵਜ਼ਾ ਮਿਲੂਗਾ, ਜਾਂ ਫਿਰ ਫਲਾਣੇ ਬੰਦੇ ਦੀ ਪ੍ਰਾਪਰਟੀ ਸੀ, ਉਹ ਕਿਸੇ ਗੈਂਗਸਟਰਾਂ ਨੇ ਦੱਬ ਲਈ। ਬਹੁਤ ਵਾਰ ਇਸ ਤਰ੍ਹਾਂ ਦੀਆਂ ਘਟਨਾਵਾਂ ਹੋ ਜਾਂਦੀਆਂ ਨੇ। ਹੁਣ ਮੈਂ ਤੁਹਾਡੇ ਸਾਹਮਣੇ ਇੱਕ ਖਬਰ ਲੈ ਕੇ ਆਇਆ ਇੱਕ ਇਹੋ ਜਿਹੇ ਬੰਦੇ ਦੀ ਜਿਹਦੀ ਪ੍ਰਾਪਰਟੀ ਗੌਰਮੈਂਟ ਅਕਵਾਇਰ ਕਰਨ ਜਾ ਰਹੀ ਆ ਤੇ ਉਸ ਪ੍ਰਾਪਰਟੀ ਦੀ ਕੀਮਤ ਕਿੰਨੀ ਆ? 15,000 ਕਰੋੜ ਰੁਪਈਆ। ਅਗਲੀ ਚੀਜ਼, ਹੁਣ ਜੇ ਤੁਸੀਂ ਇਹ ਸਮਝੋ ਕਿ 15,000 ਕਰੋੜ ਦੇ ਨਾਲ ਉਹਨੂੰ ਬਹੁਤ ਜ਼ਿਆਦਾ ਵੱਡਾ ਨੁਕਸਾਨ ਹੋਇਆ, ਹਾਂ ਨੁਕਸਾਨ ਬਿਲਕੁਲ ਹੋਇਆ, ਪਰ ਇਸ ਇੱਕ ਪ੍ਰਾਪਰਟੀ ਤੋਂ ਬਿਨਾਂ ਇਸ ਬੰਦੇ ਦੀਆਂ ਇਸੇ ਤਰ੍ਹਾਂ ਦੀਆਂ ਹੋਰ ਬਹੁਤ ਸਾਰੀਆਂ ਪ੍ਰਾਪਰਟੀਆਂ ਹਾਲੇ ਵੀ ਉਹਦੇ ਕੋਲੇ ਨੇ। ਜਿਹੜੇ ਇਨਸਾਨ ਦੀ ਮੈਂ ਤੁਹਾਨੂੰ ਗੱਲ ਦੱਸਣ ਜਾ ਰਿਹਾ, ਉਹਦੇ ਨਾਮ ਤੋਂ ਆਪਾਂ ਸਾਰੇ ਇੰਡੀਅਨ ਭਲੀ ਭਾਂਤੀ ਵਾਕਫ ਹਾਂ ਤੇ ਨਾਮ ਹੈ ਬਾਲੀਵੁੱਡ ਦੇ ਇੱਕ ਬਹੁਤ ਹੀ ਵੱਡੇ ਸੁਪਰਸਟਾਰ ਸੈਫ ਅਲੀ ਖਾਨ। ਦੂਸਰੇ ਪਾਸੇ ਇਹ ਜਿਹੜੀ ਖਬਰ ਹੈਗੀ ਆ ਸੈਫ ਅਲੀ ਖਾਨ ਹੋਣਾਂ ਦੇ ਨਾਲ ਰਿਲੇਟਡ, ਇਹਦੇ ਵਿੱਚ ਇੱਕ ਹੋਰ ਕਹਾਣੀ ਵੀ ਜੋੜੀ ਜਾ ਸਕਦੀ ਆ। ਆਪਾਂ ਸਾਰਿਆਂ ਨੇ ਛੋਟੇ ਹੁੰਦੇ ਇੱਕ ਕਹਾਣੀ ਸੁਣੀ ਆ ਕਿ ਦੋ ਬਿੱਲੀਆਂ ਦੀ ਲੜਾਈ ਦੇ ਵਿੱਚ ਬਾਂਦਰ ਜਿੱਤ ਜਾਂਦਾ ਵਾ, ਉਹ ਉਹਨਾਂ ਦੀ ਰੋਟੀ ਖਾ ਲੈਂਦਾ। ਤਾਂ ਇਹ ਜਿਹੜੀ ਕਹਾਣੀ ਆ, ਇਹ ਕਿਤੇ ਨਾ ਕਿਤੇ ਇਸ ਤਰ੍ਹਾਂ ਵੀ ਸੈਫ ਅਲੀ ਖਾਨ ਹੋਣਾਂ ਦੇ ਪਰਿਵਾਰ ਦੇ ਉੱਤੇ ਢੁਕਦੀ ਆ। ਜਿਹੜੀ ਇਹ 15,000 ਕਰੋੜ ਰੁਪਏ ਦੀ ਪ੍ਰਾਪਰਟੀ ਦੀ ਇੱਥੇ ਮੈਂ ਤੁਹਾਨੂੰ ਗੱਲ ਦੱਸ ਰਿਹਾ, ਸਭ ਤੋਂ ਪਹਿਲਾਂ ਤਾਂ ਇਹਦਾ ਆਪਸ ਦੇ ਵਿੱਚ ਹੀ ਬਟਵਾਰੇ ਦਾ ਰੌਲਾ ਚੱਲ ਰਿਹਾ ਵਾ। ਇੱਕ ਪਾਸੇ ਦੀ ਪਾਰਟੀ ਹੈਗੀ ਆ ਸੈਫ ਅਲੀ ਖਾਨ ਤੇ ਉਹਨਾਂ ਦੀਆਂ ਦੋਨੇ ਭੈਣਾਂ, ਤੇ ਦੂਸਰੇ ਪਾਸੇ ਹੈਗੇ ਆ ਉਹਨਾਂ ਦੇ ਆਪਣੇ ਕੁਝ ਰਿਸ਼ਤੇਦਾਰ। ਬਹੁਤ ਲੰਬੇ ਸਮੇਂ ਤੋਂ ਇਹਨਾਂ ਦੋਨੇ ਪਰਿਵਾਰਾਂ ਦਾ ਕੋਰਟ ਦੇ ਵਿੱਚ ਕੇਸ ਚੱਲ ਰਿਹਾ ਸੀ, ਪਰ ਫਾਈਨਲੀ ਉਹ ਦੋ ਬਿੱਲੀਆਂ ਤੇ ਬਾਂਦਰ ਵਾਲੀ ਗੱਲ ਹੋਈ, ਕਿਉਂਕਿ ਜਿਹੜੀ ਪ੍ਰਾਪਰਟੀ ਹੈਗੀ ਆ ਇਹ ਹੈਗੀ ਆ ਭੋਪਾਲ ਦੇ ਵਿੱਚ, ਮੱਧ ਪ੍ਰਦੇਸ਼, ਤੇ ਹੁਣੇ-ਹੁਣੇ ਮੱਧ ਪ੍ਰਦੇਸ਼ ਹਾਈ ਕੋਰਟ ਨੇ ਇਸ ਪੂਰੀ ਦੀ ਪੂਰੀ ਪ੍ਰਾਪਰਟੀ ਨੂੰ ਹੀ ਐਨੀਮੀ ਪ੍ਰਾਪਰਟੀ ਡਿਕਲੇਅਰ ਕਰਤਾ।
गजब बेइज्जती है।
ਹੁਣ ਐਨੀਮੀ ਪ੍ਰਾਪਰਟੀ ਕਿਹੜੀ ਹੁੰਦੀ ਆ? ਐਨੀਮੀ ਪ੍ਰਾਪਰਟੀ ਉਹ ਵਾਲੀਆਂ ਜਾਇਦਾਦਾਂ ਨੇ ਜਿਹੜੀਆਂ ਬਹੁਤ ਸਾਰੇ ਮੁਸਲਮਾਨ ਆਜ਼ਾਦੀ ਦੇ ਟਾਈਮ ਦੇ ਉੱਪਰ ਇੰਡੀਆ ਦੀ ਹੋਈ ਵੰਡ ਦੇ ਦੌਰਾਨ ਇੰਡੀਆ ਨੂੰ ਛੱਡ ਕੇ ਪਾਕਿਸਤਾਨ ਚਲੇ ਜਾਂਦੇ ਆ ਤੇ ਉਹਨਾਂ ਦੀਆਂ ਜਿਹੜੀਆਂ ਜਾਇਦਾਦਾਂ ਅੱਜ ਵੀ ਇੱਥੇ ਪਈਆਂ ਨੇ, ਉਹਨਾਂ ਨੂੰ ਐਨੀਮੀ ਪ੍ਰਾਪਰਟੀ ਡਿਕਲੇਅਰ ਕੀਤਾ ਗਿਆ। ਉਹਨਾਂ ਦੇ ਵਿੱਚ ਹੀ ਆ ਗਈ ਇਹ ਵਾਲੀ ਪ੍ਰਾਪਰਟੀ। ਤੇ ਹੁਣ ਐਨੀਮੀ ਪ੍ਰਾਪਰਟੀ, ਜਦੋਂ ਕੋਈ ਵੀ ਪ੍ਰਾਪਰਟੀ ਡਿਕਲੇਅਰ ਹੋ ਜਾਂਦੀ ਆ ਤਾਂ ਉਸ ਤੋਂ ਬਾਅਦ ਭਾਰਤ ਦੀ ਗਵਰਨਮੈਂਟ ਉਹਨੂੰ ਆਪਣੇ ਕਬਜ਼ੇ ਦੇ ਵਿੱਚ ਕਰ ਲੈਂਦੀ ਆ।
I am sorry, Babu.
ਤਾਂ ਹੁਣ ਤੱਕ ਜਿੱਥੇ ਸੈਫ ਅਲੀ ਖਾਨ ਹੋਣੀ ਸਿਰਫ ਆਪਣੇ ਰਿਸ਼ਤੇਦਾਰਾਂ ਦੇ ਨਾਲ ਲੜ ਰਹੇ ਸੀ, ਹੁਣ ਉਹਨਾਂ ਨੂੰ ਇਸ ਤੋਂ ਵੀ ਇੱਕ ਵੱਡਾ ਦੁਸ਼ਮਣ ਮਿਲ ਗਿਆ ਕੋਰਟ ਦੇ ਵਿੱਚ ਸਾਹਮਣਾ ਕਰਨ ਦੇ ਲਈ, ਉਹ ਹੈਗੀ ਆ ਖੁਦ ਇੰਡੀਆ ਦੀ ਗਵਰਨਮੈਂਟ, ਜਿਨ੍ਹਾਂ ਨੇ ਇਹਨਾਂ ਦੋਨੇ ਪਰਿਵਾਰਾਂ ਨੂੰ ਕਹਿਤਾ ਕਿ ਭਾਈ ਤੁਸੀਂ ਸਾਈਡ ਹੋ ਜਾਓ, ਅੱਜ ਤੋਂ ਇਹ ਪ੍ਰਾਪਰਟੀ ਸਾਡੀ। ਵੰਡ ਦੀ ਗੱਲ ਚੱਲੀ ਆ ਤਾਂ ਵੰਡ ਦੇ ਟਾਈਮ ਹੋਰ ਵੀ ਬਹੁਤ ਕੁਝ ਹੋਇਆ। ਬਹੁਤ ਸਾਰੇ ਪਰਿਵਾਰ ਆਪਸ ਦੇ ਵਿੱਚ ਵਿਛੜ ਗਏ ਤੇ ਉਸ ਤੋਂ ਬਾਅਦ ਕਦੇ ਵੀ ਉਹ ਇੱਕ ਦੂਜੇ ਨੂੰ ਨਹੀਂ ਮਿਲੇ। ਕਿਤੇ ਕਿਤੇ YouTube ਦੇ ਉੱਪਰ ਇਸ ਤਰ੍ਹਾਂ ਦੇ ਵੀਡੀਓ ਦੇਖਣ ਨੂੰ ਮਿਲਦੇ ਆ ਜਦੋਂ ਕੋਈ ਬਹੁਤ ਹੀ ਬਜ਼ੁਰਗ ਭਾਈ ਤੇ ਭੈਣ ਇੰਡੀਆ ਤੇ ਪਾਕਿਸਤਾਨ 'ਚ ਅੱਡ-ਅੱਡ ਦੇਸ਼ਾਂ 'ਚ ਰਹਿੰਦੇ ਇੱਕ ਦੂਜੇ ਨੂੰ ਮਿਲਦੇ ਆ। ਇੱਕ ਬਹੁਤ ਪੁਰਾਣੀ ਫਿਲਮ ਦੇ ਵਿੱਚ ਰਜੇਸ਼ ਕੁਮਾਰ ਹੋਣਾ ਦੇ ਉੱਪਰ ਫਿਲਮਾਇਆ ਹੋਇਆ ਗਾਣਾ ਵੀ ਹੈਗਾ, ਇਸ ਮੌਸਮ ਕੇ ਵਿਛੜੇ ਸ਼ਾਇਦ ਮਿਲੇ ਕਭੀ ਨਾ। ਪਰ ਕਿਤੇ ਨਾ ਕਿਤੇ ਕਿਸਮਤ ਕੋਈ ਚੰਗੀ ਖਬਰ ਵੀ ਲੈ ਆਉਂਦੀ ਆ ਤੇ ਬਿਲਕੁਲ ਇਸੇ ਤਰ੍ਹਾਂ ਦੀ ਇੱਕ ਚੰਗੀ ਖਬਰ ਆਉਂਦੀ ਆ ਚਾਈਨਾ ਦੀਆਂ ਦੋ ਭੈਣਾਂ ਦੇ ਨਾਲ, ਚਾਈਨਾ ਦੀਆਂ ਦੋ ਸਕੀਆਂ ਤੇ ਜੁੜਵਾਂ ਭੈਣਾਂ ਦੇ ਲਈ। ਉੱਤਰੀ ਚਾਈਨਾ ਦਾ ਇੱਕ ਏਰੀਆ ਵਾ ਜਿਹਦਾ ਨਾਮ ਹੈਗਾ ਹਬੀ। ਇਹ ਦੋਨੇ ਭੈਣਾਂ ਦਾ ਜਨਮ ਹੁੰਦਾ। ਜਨਮ ਤੋਂ ਸਿਰਫ 10 ਦਿਨ ਤੋਂ ਬਾਅਦ ਹੀ ਇਹਨਾਂ ਦੇ ਜਿਹੜੇ ਮਾਤਾ-ਪਿਤਾ ਹੁੰਦੇ ਆ, ਉਹ ਇਹਨਾਂ ਨੂੰ ਦੋ ਅਲੱਗ-ਅਲੱਗ ਪਰਿਵਾਰਾਂ ਨੂੰ ਗੋਦ ਦੇ ਦਿੰਦੇ ਆ, ਕਿਉਂਕਿ ਉਹ ਇਹਨਾਂ ਦਾ ਪਾਲਣ ਪੋਸ਼ਣ ਨਹੀਂ ਕਰ ਸਕੇ। ਪਰ ਉਹਨਾਂ ਨੇ ਪਰਿਵਾਰ ਇਸ ਤਰ੍ਹਾਂ ਦੇ ਨਾਲ ਸਿਲੈਕਟ ਕੀਤੇ, ਪਤਾ ਨਹੀਂ ਫਿਰ ਵੀ ਉਹਨਾਂ ਦੇ ਦਿਲ ਦੇ ਵਿੱਚ ਇਹ ਰਿਹਾ ਹੋਊਗਾ ਕਿ ਭਾਵੇਂ ਇਹਨਾਂ ਦੋਨੇ ਸਾਡੀਆਂ ਬੇਟੀਆਂ ਨੂੰ ਕਦੇ ਇਹ ਨਹੀਂ ਪਤਾ ਲੱਗੂਗਾ ਕਿ ਦੂਸਰੀ ਭੈਣ ਕਿੱਥੇ ਆ, ਪਰ ਫਿਰ ਵੀ ਇਹ ਦੋਨੇ ਹੀ ਪਰਿਵਾਰ ਇੱਕੋ ਸ਼ਹਿਰ ਦੇ ਹੋਣੇ ਚਾਹੀਦੇ ਆ, ਤਾਂ ਕਿ ਇਹ ਦੋਨੇ ਹੀ ਭੈਣਾਂ ਭਾਵੇਂ ਇੱਕ ਦੂਜੇ ਤੋਂ ਬਿਲਕੁਲ ਅਣਜਾਣ ਰਹਿਣ, ਪਰ ਫਿਰ ਵੀ ਇਹ ਇੱਕੋ ਹੀ ਸ਼ਹਿਰ ਦੇ ਵਿੱਚ ਆਪਣੀ ਜ਼ਿੰਦਗੀ ਬਿਤਾਉਂਦੀਆਂ ਰਹਿਣ। ਕਿਉਂਕਿ ਹੁਣ ਇਹ ਦੋਨੇ ਬੱਚੇ ਅਲੱਗ-ਅਲੱਗ ਪਰਿਵਾਰਾਂ 'ਚ ਚਲੇ ਗਏ ਤਾਂ ਇਹਨਾਂ ਦੇ ਗੋਤ ਵੀ ਉਹਨਾਂ ਪਰਿਵਾਰਾਂ ਦੇ ਅਕੋਰਡਿੰਗ ਹੋ ਜਾਣੇ ਆ। ਤਾਂ ਇੱਕ ਬੇਟੀ ਦਾ ਨਾਮ ਪੈਂਦਾ ਜ਼ੈਂਗ ਯੋਜ਼ਿਨ ਤੇ ਦੂਸਰੀ ਹੁੰਦੀ ਆ ਹਾਈ ਚਾਓ। ਹੁਣ ਹੁੰਦਾ ਕੀ ਆ, ਹਾਈ ਚਾਓ ਜਿਹੜੇ ਸਕੂਲ ਦੇ ਵਿੱਚ ਪੜ੍ਹ ਰਹੀ ਸੀ, ਇੱਕ ਦਿਨ ਉਸੇ ਸਕੂਲ ਦੀ ਉਹਦੀ ਇੱਕ ਕਲਾਸਮੇਟ ਹਾਈ ਚਾਓ ਨੂੰ ਕਹਿੰਦੀ ਆ ਕਿ ਬਿਲਕੁਲ ਤੇਰੀ ਸ਼ਕਲ ਦੀ ਇੱਕ ਲੜਕੀ ਸਾਡੇ ਘਰ ਦੇ ਬਿਲਕੁਲ ਨੇੜੇ ਇੱਕ ਦੁਕਾਨ ਆ, ਉੱਥੇ ਕੰਮ ਕਰਦੀ ਆ, ਉਹਦੀ ਸ਼ਕਲ ਇਨ ਬਿਨ ਤੇਰੇ ਵਰਗੀ ਆ, ਮੈਂ ਕਿਸੇ ਦਿਨ ਤੈਨੂੰ ਉਸ ਲੜਕੀ ਨੂੰ ਮਿਲਾ ਕੇ ਲਿਆਉਂਗਾ। ਹੁਣ ਹਾਈ ਚਾਓ ਨੂੰ ਇਹ ਪਤਾ ਹੀ ਨਹੀਂ ਹੈ ਤੇ ਨਾ ਹੀ ਦੂਸਰੀ ਲੜਕੀ ਨੂੰ ਕਿ ਅਸਲ ਦੇ ਵਿੱਚ ਉਹ ਦੋਨੇ ਸਕੀਆਂ ਤੇ ਜੁੜਵਾਂ ਭੈਣਾਂ ਨੇ। ਤੇ ਇਸ ਤਰ੍ਹਾਂ ਜ਼ਿੰਦਗੀ 'ਚ ਪਹਿਲੀ ਵਾਰੀ ਹਾਈ ਚਾਓ ਮਿਲਦੀ ਆ ਵਾਪਸ ਇੰਨੇ ਸਾਲਾਂ ਤੋਂ ਬਾਅਦ ਆਪਣੀ ਭੈਣ ਜ਼ੈਂਗ ਯੋਜ਼ਿਨ ਨੂੰ। ਕਿਉਂਕਿ ਇਹ ਜੁੜਵਾਂ ਭੈਣਾਂ ਨੇ, ਸਭ ਤੋਂ ਪਹਿਲਾਂ ਤਾਂ ਇਹ ਦੋਨੇ ਲੜਕੀਆਂ ਇੱਕ ਦੂਜੇ ਨੂੰ ਦੇਖ ਕੇ ਬਹੁਤ ਹੀ ਖੁਸ਼ ਤੇ ਹੈਰਾਨ ਹੁੰਦੀਆਂ ਨੇ ਕਿ ਇਹਨਾਂ ਦੀ ਸ਼ਕਲ ਇੰਨੀ ਕੁ ਜ਼ਿਆਦਾ ਸਿਮਿਲਰ। ਹੁਣ ਇੱਥੇ ਤੁਸੀਂ ਕੋਇਨਸੀਡੈਂਸ ਦੇਖੋ, ਇਹਨਾਂ ਦੋਨਾਂ ਦਾ ਜਿਹੜਾ ਉਸ ਟਾਈਮ ਦੇ ਉੱਪਰ ਵੀ ਹੇਅਰ ਸਟਾਈਲ ਸੀ ਉਹ ਬਿਲਕੁਲ ਇੱਕੋ ਜਿਹਾ ਸੀ, ਭਾਵੇਂ ਕਿ ਦੋਨੇ ਅਲੱਗ-ਅਲੱਗ ਪਰਿਵਾਰਾਂ 'ਚ ਅਲੱਗ-ਅਲੱਗ ਤਰ੍ਹਾਂ ਦੇ ਤੌਰ ਤਰੀਕਿਆਂ ਦੇ ਵਿੱਚ ਰਹਿ ਰਹੀਆਂ ਸੀ। ਅਗਲੀ ਚੀਜ਼ ਇਹਨਾਂ ਦੋਨਾਂ ਨੂੰ ਇਹ ਪਤਾ ਲੱਗਦੀ ਹੈ ਜਦੋਂ ਹੌਲੀ-ਹੌਲੀ ਆਪਸ ਦੇ ਵਿੱਚ ਦੋਸਤੀ ਹੁੰਦੀ ਆ ਕਿ ਜਦੋਂ ਇਹ ਦੋਨੇ ਬਹੁਤ ਹੀ ਜ਼ਿਆਦਾ ਛੋਟੀਆਂ ਸੀ, ਤਕਰੀਬਨ ਇੱਕੋ ਹੀ ਟਾਈਮ ਦੇ ਉੱਪਰ ਇਹਨਾਂ ਦੋਨਾਂ ਨੂੰ ਇੱਕ ਬਹੁਤ ਹੀ ਜ਼ਿਆਦਾ ਖਤਰਨਾਕ ਬਿਮਾਰੀ ਹੁੰਦੀ ਆ ਤੇ ਦੋਨੇ ਹੀ ਜਾਣੀਆਂ ਮੌਤ ਦੇ ਮੂੰਹ 'ਚ ਜਾਣੋਂ ਮਸਾਂ ਮਸਾਂ ਹੀ ਬਚਦੀਆਂ ਨੇ। ਫਿਰ ਇਹਨਾਂ ਨੂੰ ਅਗਲੀ ਚੀਜ਼ ਪਤਾ ਲੱਗਦੀ ਆ ਕਿ ਇਹਨਾਂ ਦੋਨਾਂ ਦੀ ਜਿਹੜੀ ਡੇਟ ਆਫ ਬਰਥ ਆ ਉਹ ਸੇਮ ਆ, ਹਾਲਾਂਕਿ ਹਾਲੇ ਤੱਕ ਇਹਨਾਂ ਨੂੰ ਇਹ ਨਹੀਂ ਪਤਾ ਹੈ ਕਿ ਇਹ ਕਿਉਂ ਸੇਮ ਆ। ਹੁਣ ਕਿਉਂਕਿ ਜੁੜਵਾਂ ਭੈਣਾਂ ਨੇ, ਵੈਸੇ ਹੀ ਇਹਨਾਂ ਦੇ ਜੀਨ ਸੇਮ ਆ, ਖੂਨ ਇਹਨਾਂ ਦਾ ਇੱਕੋ ਆ, ਤਾਂ ਇਹਨਾਂ ਦੀਆਂ ਜਿਹੜੀਆਂ ਬਹੁਤ ਸਾਰੀਆਂ ਆਦਤਾਂ ਨੇ, ਇਹਨਾਂ ਦੀਆਂ ਹੌਬੀਜ਼ ਨੇ, ਇਹਨਾਂ ਦੀ ਪਸੰਦ ਤੇ ਨਾਪਸੰਦ ਉਹ ਬਿਲਕੁਲ ਇੱਕੋ ਜਿਹੀ ਹੁੰਦੀ ਆ। ਤਾਂ ਇਸੇ ਕਰਕੇ ਹੌਲੀ ਹੌਲੀ ਕਰਕੇ ਟਾਈਮ ਦੇ ਨਾਲ ਇਹਨਾਂ ਦੋਨੇ ਲੜਕੀਆਂ ਜ਼ੈਂਗ ਜ਼ੂਜ਼ਿਨ, ਇਹਨਾਂ ਦੋਨਾਂ ਦੀ ਦੋਸਤੀ ਜਿਹੜੀ ਆ ਉਹ ਆਪਸ 'ਚ ਬਹੁਤ ਹੀ ਜ਼ਿਆਦਾ ਗਹਿਰੀ ਹੋ ਜਾਂਦੀ ਆ। ਪਰ ਹੁਣ ਇੱਥੇ ਇੱਕ ਹੋਰ ਚੀਜ਼ ਆ, ਉਹ ਹੋਰ ਚੀਜ਼ ਇਹ ਹੈਗੀ ਆ ਕਿ ਭਾਵੇਂ ਇਹਨਾਂ ਦੋਨਾਂ ਨੂੰ ਨਹੀਂ ਪਤਾ, ਪਰ ਇਹਨਾਂ ਦੋਨਾਂ ਨੂੰ ਗੋਦ ਲੈਣ ਵਾਲੇ ਪਰਿਵਾਰਾਂ ਨੂੰ ਇਹ ਚੰਗੀ ਤਰ੍ਹਾਂ ਪਤਾ ਕਿ ਇਹ ਦੋਨੇ ਜਾਣੀਆਂ ਆਪਸ 'ਚ ਜੁੜਵਾਂ ਭੈਣਾਂ ਨੇ, ਪਰ ਹਾਲੇ ਵੀ ਉਹ ਇਹਨਾਂ ਨੂੰ ਦੱਸਣਾ ਨਹੀਂ ਚਾਹੁੰਦੇ। ਪਰ ਕਿਉਂਕਿ ਹੁਣ ਇਹ ਦੋਨੇ ਤਕਰੀਬਨ ਦਿਨ ਦਾ ਸਾਰਾ ਟਾਈਮ ਇਕੱਠੇ ਰਹਿੰਦੇ ਆ, ਦੋਸਤੀ ਬਹੁਤ ਹੀ ਜ਼ਿਆਦਾ ਗਹਿਰੀ ਆ, ਤਾਂ ਫਾਈਨਲੀ ਇੱਕ ਦਿਨ ਇਹ ਦੋਨੇ ਪਰਿਵਾਰ ਮਿਲਦੇ ਆ ਸੀਕ੍ਰੇਟਲੀ ਤੇ ਡਿਸਾਈਡ ਕਰਦੇ ਆ ਕਿ ਆਪਾਂ ਨੂੰ ਇਹਨਾਂ ਦੋਨਾਂ ਨੂੰ ਇਹ ਸੱਚਾਈ ਦੱਸ ਦੇਣੀ ਚਾਹੀਦੀ ਆ। ਤਾਂ ਜਿਸ ਦਿਨ ਇਹਨਾਂ ਦੋਨਾਂ ਦਾ ਬਰਥਡੇ ਹੁੰਦਾ 17ਵਾਂ, 17 ਸਾਲ ਹੋ ਚੁੱਕੇ ਇਹਨਾਂ ਨੂੰ ਵਿਛੜੇ ਹੋਏ, ਤਾਂ ਉਸ ਦਿਨ ਇਹਨਾਂ ਦੀ ਜ਼ਿੰਦਗੀ ਦਾ ਇੱਕ ਬਹੁਤ ਹੀ ਵੱਡਾ ਸਰਪ੍ਰਾਈਜ਼ ਹੁੰਦਾ। ਇਹਨਾਂ ਦੋਨਾਂ ਨੂੰ ਇਹਨਾਂ ਦੇ ਬਰਥਡੇ ਦੇ ਉੱਪਰ ਇਹ ਦੱਸਿਆ ਜਾਂਦਾ ਕਿ ਤੁਸੀਂ ਸਿਰਫ ਆਪਸ 'ਚ ਪੱਕੀਆਂ ਸਹੇਲੀਆਂ ਹੀ ਨਹੀਂ ਹੈਗੀਆਂ, ਤੁਸੀਂ ਸਕੀਆਂ ਭੈਣਾਂ ਹੋ ਤੇ ਉਹ ਵੀ ਜੁੜਵਾਂ। ਅੱਜ ਇਸ ਗੱਲ ਨੂੰ ਹੋਏ ਵੀ 20 ਸਾਲ ਲੰਘ ਚੁੱਕੇ ਨੇ। ਹਾਈ ਚਾਓ ਤੇ ਜ਼ੈਂਗ ਜ਼ੂਜ਼ਿਨ ਇਹ ਦੋਨੇ ਜਾਣੀਆਂ ਅੱਜ 37 ਸਾਲ ਦੀਆਂ ਹੋ ਚੁੱਕੀਆਂ ਨੇ, ਦੋਨਾਂ ਦੇ ਵਿਆਹ ਹੋ ਚੁੱਕੇ ਆ। ਤੇ ਪਿੱਛੇ ਜਿਹੇ ਇਹਨਾਂ ਦੋਨਾਂ ਨੇ ਆਪਣਾ 20 ਸਾਲ ਦਾ ਇਕੱਠਾ ਜਿਹੜਾ ਸੰਬੰਧ ਹੈਗਾ ਉਹਨੂੰ ਮਨਾਇਆ। ਸੋਸ਼ਲ ਮੀਡੀਆ ਦੇ ਉੱਪਰ ਇਹਨਾਂ ਦੋਨਾਂ ਦਾ ਇੱਕ ਅਕਾਊਂਟ ਆ ਇਕੱਠਿਆਂ ਦਾ, ਜਿਹਦੇ ਉੱਪਰ ਇਹਨਾਂ ਦੇ 62,000 ਤੋਂ ਜ਼ਿਆਦਾ ਫੋਲੋਅਰ ਨੇ, ਜਿੱਥੇ ਇਹ ਦੋਨੇ ਆਪਣੀਆਂ ਇਕੱਠੇ ਕੋਈ ਵੀ ਐਕਟੀਵਿਟੀ ਕਰਦੇ ਦੇ ਵੀਡੀਓਜ਼ ਪਾਉਂਦੀਆਂ ਰਹਿੰਦੀਆਂ ਨੇ। ਤਾਂ ਇਹ ਵਾਲੀ ਉਹ ਨਿਊਜ਼ ਆ ਜਿਹੜੀ ਤੁਹਾਡੇ ਦਿਲ ਨੂੰ ਕੋਈ ਸਕੂਨ ਦਊਗੀ, ਥੋੜ੍ਹੀ ਬਹੁਤ ਖੁਸ਼ੀ ਜ਼ਰੂਰ ਦਊਗੀ ਇਹਨਾਂ ਭੈਣਾਂ ਦੇ ਲਈ। ਹੁਣ ਇਸ ਤੋਂ ਪਹਿਲਾਂ ਕਿ ਮੈਂ ਤੁਹਾਨੂੰ ਅਗਲੀ ਖਬਰ ਸੁਣਾਵਾਂ, ਮੈਨੂੰ ਦੋ ਇਸੇ ਖਬਰ ਦੇ ਉੱਪਰ ਢੁਕਦੀਆਂ ਲਾਈਨ ਜ਼ਰੂਰ ਬੋਲ ਲੈਣ ਦਿਓ। ਪਹਿਲੀ ਹੈਗੀ ਆ ਗੁਰਦਾਸ ਮਾਨ ਹੋਣਾਂ ਦੀ, ਬਹਿ ਕੇ ਦੇਖ ਜਵਾਨਾ ਬਾਬੇ ਭੰਗੜਾ ਪਾਉਂਦੇ ਨੇ। ਦੂਜੀ ਹੈਗੀ ਆ ਸਿੱਧੂ ਮੂਸੇਵਾਲੇ ਦੀ, ਜਿਨ੍ਹਾਂ ਉਧੇੜਨੀਆਂ ਹਿੱਕਾਂ ਉਹ ਲਾਇਸੈਂਸ ਨਹੀਂ ਉਹ ਲੈਂਦੇ। ਹੁਣ ਇਹ ਦੋਨੇ ਦੀਆਂ ਦੋਨੇ ਜਿਹੜੀਆਂ ਲਾਈਨਾਂ ਨੇ ਇਹ ਹੈਗੀਆਂ ਬੜੇ ਜੋਸ਼ ਵਾਲੀਆਂ, ਪਰ ਜਿਹੜੇ ਬੰਦੇ ਦੇ ਉੱਤੇ ਢੁਕਦੀਆਂ ਨੇ ਉਹ ਹੈਗੇ ਆ ਇੱਕ 80 ਸਾਲ ਦੇ ਬੀਬੀ। ਪਰ ਜਦੋਂ ਮੈਂ ਤੁਹਾਨੂੰ ਇਹਨਾਂ ਦਾ ਕਾਰਨਾਮਾ ਸੁਣਾਉਂਗਾ ਤਾਂ ਤੁਸੀਂ ਆਪ ਮੰਨੋਗੇ ਕਿ ਇਹ ਦੋਨੇ ਲਾਈਨਾਂ ਕਿਸੇ ਹੋਰ ਤੇ ਢੁਕਣ ਚਾਹੇ ਨਾ ਢੁਕਣ, ਬਿਲਕੁਲ ਸਹੀ ਗੱਲ ਆ, ਇਹ ਇਸ ਬੀਬੀ ਦੇ ਉੱਪਰ ਬਿਲਕੁਲ ਢੁਕਦੀਆਂ ਨੇ। ਇਹ ਬੀਬੀ ਜਿਨ੍ਹਾਂ ਦੀ ਗੱਲ ਕਰ ਰਹੇ ਹਾਂ, ਇਹਨਾਂ ਦਾ ਨਾਮ ਹੈ ਸ਼ਾਰਦਾ ਚੌਹਾਨ ਤੇ ਇਹ ਪੇਸ਼ੇ ਤੋਂ ਇੱਕ ਡਾਕਟਰ ਨੇ। ਇਹਨਾਂ ਦਾ ਜੋ ਬੇਟਾ ਹੈ ਸੌਰਭ ਸਿੰਘ ਸ਼ੇਖਾਵਤ, ਉਹ ਖੁਦ ਇੰਡੀਅਨ ਆਰਮੀ ਦੇ ਵਿੱਚੋਂ ਬ੍ਰਿਗੇਡੀਅਰ ਪਦ ਤੋਂ ਰਿਟਾਇਰ ਹੋ ਚੁੱਕੇ ਆ।
ਆਰਮੀ ਵਾਲੀਆਂ ਬੀਬੀਆਂ, ਇਹ ਆਪਾਂ ਨੂੰ ਵੈਸੇ ਹੀ ਪਤਾ ਕਿ ਇਹਨਾਂ ਦਾ ਅਲੱਗ ਹੀ ਸਵੈਗ ਹੁੰਦਾ ਇੱਕ। ਤਾਂ ਚਲੋ ਜੀ, 80ਵਾਂ ਬਰਥਡੇ ਆ ਰਿਹਾ ਸੀਗਾ ਬੀਬੀ ਡਾਕਟਰ ਸ਼ਾਰਦਾ ਚੌਹਾਨ ਹੋਣਾਂ ਦਾ, ਤੇ ਉਹ ਆਪਣੇ ਬੇਟੇ ਨੂੰ ਦੱਸਦੇ ਆ ਕਿ ਮੇਰੀ ਇੱਕ ਇੱਛਾ ਵਾ। ਹੁਣ ਇੱਕ ਬਹੁਤ ਹੀ ਬਜ਼ੁਰਗ ਬੀਬੀ ਆਪਣੇ 80ਵੇਂ ਜਨਮ ਦਿਨ ਦੇ ਉੱਤੇ ਆਪਣੇ ਬੇਟੇ ਨੂੰ ਇਹ ਕਵੇ ਕਿ ਪੁੱਤ, ਮੇਰੀ ਹੁਣ ਕੋਈ ਇੱਛਾ ਵਾ, ਤਾਂ ਨਾਰਮਲੀ ਆਪਾਂ ਨੂੰ ਇਹ ਲੱਗਦਾ ਕਿ ਹੁਣ ਬੀਬੀ ਨੇ ਕਿਸੇ ਧਾਰਮਿਕ ਸਥਾਨ ਦੇ ਉੱਤੇ ਯਾਤਰਾ ਕਰਨ ਜਾਣੀ ਆ। ਤਾਂ ਮੇਰੇ ਖਿਆਲ ਦੇ ਵਿੱਚ ਉਹਨਾਂ ਦਾ ਜਿਹੜਾ ਬੇਟਾ ਸੀ ਸੌਰਵ ਸਿੰਘ ਸ਼ੇਖਾਵਤ, ਸ਼ਾਇਦ ਹਾਲੇ ਉਹ ਮਨ ਦੇ ਵਿੱਚ ਇਸ ਤਰ੍ਹਾਂ ਦੇ ਨਕਸ਼ੇ ਬਣਾਈ ਰਹੇ ਹੋਣਗੇ, ਟੈਕਸੀਆਂ ਵਾਲਿਆਂ ਦੇ ਨੰਬਰ ਕੱਢ ਹੀ ਰਹੇ ਹੋਣਗੇ। ਉਸ ਤੋਂ ਪਹਿਲਾਂ ਹੀ ਉਹਨਾਂ ਨੂੰ ਇਹ ਪਤਾ ਲੱਗਦਾ ਕਿ ਬੀਬੀ ਦੀ ਇੱਛਾ ਅਸਲ ਦੇ ਵਿੱਚ ਹੈ ਕੀ ਆ। ਤਾਂ ਇੱਥੇ ਇੱਛਾ ਦੱਸੀ ਜਾਂਦੀ ਆ। ਇੱਛਾ ਹੈਗੀ ਆ ਕੋਈ ਬਹੁਤ ਵੱਡੀ ਨਹੀਂ, ਸਿਰਫ 10,000 ਫੁੱਟ ਦੀ ਉਚਾਈ ਤੋਂ ਸਕਾਈ ਜੰਪਿੰਗ ਕਰਨਾ ਚੱਲਦੇ ਜਹਾਜ਼ ਦੇ ਵਿੱਚੋਂ। ਸਿੰਪਲ ਜਿਹਾ ਕੰਮ। ਤਾਂ ਉਹਨਾਂ ਦੀ ਇਹ ਇੱਛਾ ਪੂਰੀ ਕੀਤੀ ਜਾਂਦੀ ਆ। ਹਰਿਆਣੇ ਦੇ ਵਿੱਚ ਨਾਰਨੌਲ ਦੇ ਵਿੱਚ ਇੱਕ ਏਅਰ ਸਟ੍ਰਿਪ ਆ ਜਿੱਥੇ ਇਹ ਸਾਰਾ ਕੁਝ ਕਰਵਾਇਆ ਜਾਂਦਾ। ਇੱਥੇ ਮੈਂ ਤੁਹਾਨੂੰ ਥੋੜ੍ਹੀ ਜਿਹੀ ਹੋਰ ਵੀ ਜਾਣਕਾਰੀ ਦੇ ਦਿੰਦਾ। ਇੰਡੀਆ ਦੇ ਵਿੱਚ ਇਸ ਤਰ੍ਹਾਂ ਦੀਆਂ ਜਿਹੜੀਆਂ ਐਕਸਟਰੀਮ ਸਪੋਰਟਸ ਹੁੰਦੀਆਂ ਨੇ, ਉਹ ਬਹੁਤ ਜਗ੍ਹਾ ਦੇ ਉੱਪਰ ਕਰਵਾਈਆਂ ਜਾਂਦੀਆਂ, ਪਰ ਉੱਥੇ ਪੂਰੀ ਤਰ੍ਹਾਂ ਦੇ ਨਾਲ ਕਾਨੂੰਨ ਨੂੰ ਨਹੀਂ ਮੰਨਿਆ ਜਾਂਦਾ, ਉਹ ਪ੍ਰੋਪਰ ਰਜਿਸਟਰ ਨਹੀਂ ਹੁੰਦੀਆਂ। ਤਾਂ ਇਸੇ ਕਰਕੇ ਬਹੁਤ ਸਾਰੀਆਂ ਡੈਥਸ, ਮੌਤਾਂ ਜਾਂ ਹੋਰ ਐਕਸੀਡੈਂਟ ਇਹੋ ਜਿਹੀਆਂ ਥਾਵਾਂ ਦੇ ਉੱਪਰ ਇਹਨਾਂ ਐਕਸਟਰੀਮ ਸਪੋਰਟਸ ਦੇ ਦੌਰਾਨ ਹੋ ਜਾਂਦੇ ਆ। ਜਿਹੜੀ ਨਾਰਨੌਲ ਵਾਲੀ ਸਟ੍ਰਿਪ ਹੈਗੀ ਆ, ਕਿਉਂਕਿ ਇਹਨੂੰ ਇੰਡੀਅਨ ਆਰਮੀ ਬਹੁਤ ਵਾਰ ਯੂਜ਼ ਕਰਦੀ ਆ, ਤਾਂ ਇਸੇ ਕਰਕੇ ਇੰਡੀਆ ਦੀ ਸਿਰਫ ਇੱਕੋ ਇੱਕ ਪ੍ਰੋਪਰ ਰਜਿਸਟਰਡ ਤੇ ਆਥੋਰਾਈਜ਼ਡ ਏਅਰ ਸਟ੍ਰਿਪ ਮੰਨੀ ਜਾਂਦੀ ਆ ਇਹਨਾਂ ਕੰਮਾਂ ਦੇ ਲਈ। ਹੁਣ ਇਸ ਚੀਜ਼ ਦਾ ਬ੍ਰਿਗੇਡੀਅਰ ਸ਼ੇਖਾਵਤ ਹੋਣਾਂ ਨੂੰ ਪਤਾ ਹੁੰਦਾ, ਤਾਂ ਉਹ ਆਪਣੇ ਮਾਤਾ ਜੀ ਨੂੰ ਇੱਥੇ ਲੈ ਕੇ ਪਹੁੰਚਦੇ ਆ ਤੇ ਫਿਰ ਦੋਨੇ ਜਾਣੇ ਜਹਾਜ਼ 'ਚ ਬੈਠਦੇ ਆ। ਜਹਾਜ਼ 10,000 ਫੁੱਟ ਦੀ ਉਚਾਈ ਤੇ ਜਾਂਦਾ ਤੇ ਉਸ ਤੋਂ ਬਾਅਦ ਇਹ ਮਾਂ ਪੁੱਤ ਦੀ ਜੋੜੀ 10,000 ਫੁੱਟ ਦੀ ਉਚਾਈ ਤੋਂ ਥੱਲੇ ਛਾਲ ਮਾਰ ਦਿੰਦੀ ਆ। ਮਾਤਾ ਜੀ ਥੱਲੇ ਪਹੁੰਚਦੇ ਆ, ਬਹੁਤ ਜ਼ਿਆਦਾ ਖੁਸ਼ ਹੁੰਦੇ ਆ ਤੇ ਇਹਨਾਂ ਦਾ ਬੇਟਾ ਬ੍ਰਿਗੇਡੀਅਰ ਸ਼ੇਖਾਵਤ ਇਹਨਾਂ ਨੂੰ ਹੈਪੀ ਬਰਥਡੇ ਕਹਿੰਦਾ ਵਾ। ਤੇ ਇਸ ਤਰ੍ਹਾਂ 80 ਸਾਲ ਦੀ ਉਮਰ ਦੇ ਵਿੱਚ ਜਾ ਕੇ ਉਹ ਆਪਣੀ ਦਿਲੀ ਇੱਛਾ ਪੂਰੀ ਕਰਦੇ ਆ। ਤਾਂ ਇਸੇ ਕਰਕੇ ਕਹਿੰਦੇ ਆ ਕਿ ਦਿਲ ਹੋਣਾ ਚਾਹੀਦਾ ਜਵਾਨ ਤੇ ਉਮਰਾਂ 'ਚ ਕੀ ਰੱਖਿਆ। ਜੋ ਵੀ ਤੁਹਾਡੇ ਦਿਲ ਦੇ ਵਿੱਚ ਹੈਗਾ, ਉਹ ਵਾਲੀ ਹਸਰਤ ਨੂੰ ਪੂਰੀ ਕਰ ਲੈਣਾ ਚਾਹੀਦਾ ਵਾ। ਇੱਥੇ ਤੁਹਾਨੂੰ ਮੈਂ ਇਹ ਵੀ ਦੱਸ ਦਿੰਨਾ ਕਿ ਸ਼ਰਧਾ ਚੌਹਾਨ ਹੋਣਾਂ ਨੂੰ ਹੁਣ ਤੱਕ ਕਾਫੀ ਸਾਰੀਆਂ ਬਿਮਾਰੀਆਂ ਹੈਗੀਆਂ ਨੇ ਜਿਹੜੀਆਂ ਬਜ਼ੁਰਗ ਉਮਰ ਦੇ ਕਰਕੇ ਹੋ ਜਾਂਦੀਆਂ ਨੇ। ਉਹਨਾਂ ਨੂੰ ਡਿਸਕ ਦੀ ਪ੍ਰੋਬਲਮ ਆ ਤੇ ਇਹਨਾਂ ਨੂੰ ਇਸ ਤੋਂ ਇਲਾਵਾ ਹੋਰ ਵੀ ਕਾਫੀ ਸਾਰੀਆਂ ਪ੍ਰੋਬਲਮਸ ਨੇ, ਪਰ ਇਹਨਾਂ ਨੇ ਇਹਨਾਂ ਸਾਰੀਆਂ ਪ੍ਰੋਬਲਮਸ ਨੂੰ ਆਪਣੇ ਸ਼ੌਕ, ਆਪਣੇ ਸੁਪਨੇ ਦੇ ਸਾਹਮਣੇ ਕੋਈ ਵੀ ਮੁਸ਼ਕਲ ਬਣਨ ਨਹੀਂ ਦਿੱਤਾ। ਤੇ ਇਹ ਵੀਡੀਓ ਹੁਣ ਆਪਣਾ ਇੱਥੇ ਹੀ ਖਤਮ ਹੁੰਦਾ ਜੀ। ਹੁਣ ਮੈਂ ਤੁਹਾਨੂੰ ਮਿਲੂੰਗਾ ਕੱਲ੍ਹ ਕਿਸੇ ਹੋਰ ਵੀਡੀਓ ਦੇ ਵਿੱਚ ਕਿਸੇ ਹੋਰ ਤਰ੍ਹਾਂ ਦੀ ਜਾਣਕਾਰੀ ਦੇ ਨਾਲ।